ਦੇਖੋ, ਜਿਹੜੇ ਬਾਜ਼ਾਰਾਂ ਦੇ ਵਿੱਚ ਪੰਜ ਪੰਜ ਸੌ, ਛੇ ਛੇ ਸੌ ਦੇ ਸੂਟ ਆ, ਬਾਬੇ ਦੀ ਹੱਟੀ ਨੇ ਕਰਤੇ ਦੋ ਦੋ ਸੌ ਦੇ ਵਿੱਚ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਇਕੱਤੀ ਅਗਸਤ ਤੋਂ ਪਹਿਲਾਂ ਪਹਿਲਾਂ ਆ ਜਾਓ, ਵੱਡੇ ਫਾਇਦੇ ਹੋਣੇ ਦੋ ਸੌ ਚ।
ਆ ਲੋ ਪਿਓਰ ਮਡਾਲ ਗੋਲਡ ਵਰਕ ਦੇ ਨਾਲ, ਇੱਕ ਇੱਕ ਪ੍ਰਿੰਟ ਲਾਜਵਾਬ, ਕੱਪੜਾ ਮੀਟਰ ਨਾਪ ਕੇ ਪੰਜ ਮੀਟਰ, ਡੇਢ ਸੌ ਦੋ ਸੌ ਰੁਪਏ ਮੀਟਰ ਵਾਲਾ ਸੂਟ ਭਾਜੀ।
ਹਾਂਜੀ
ਪ੍ਰਿੰਟ ਬੜੇ ਮਿਲ ਜਾਣਗੇ, ਆਪਾਂ ਦਾਂਗੇ ਤਿੰਨ ਸੌ। ਬਲੈਕ ਕਲਰ ਦਾ ਸੂਟ ਆਊਗਾ ਭਾਜੀ, ਫੁੱਲ ਪਿਓਰ tie and dye digital brush paint ਵਾਲਾ ਦੁਪੱਟਾ।
ਹਾਂਜੀ ਜੀ।
ਫੋਟੋ ਦਿਖਾ ਕੇ ਇੱਕ ਹਜ਼ਾਰ ਪਚਾਨਵੇਂ ਲਓ, ਪੰਜ ਸੌ ਰੁਪਏ ਲੈ ਜਾਓ ਭਾਜੀ। ਅੱਠ ਸੌ ਪਝੱਤਰ ਵਾਲਾ ਸੂਟ, ਇੱਕ ਨਾਲ ਇੱਕ ਫ੍ਰੀ, ਕੱਪੜੇ ਦੀ ਪੂਰੀ ਗਾਰੰਟੀ। ਰੰਗ ਵੀ ਚਾਰ, ਸੈੱਟ ਲੈਣ ਦੀ ਵੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ, ਜਿਹੜਾ ਵਿਕ ਜੇ ਤੁਹਾਡਾ, ਜਿਹੜਾ ਨਾ ਵਿਕਿਆ ਵਾਪਸੀ ਹੈ, ਘਾਟਾ ਨਹੀਂ ਪੈਂਦਾ। ਚਾਰ ਸੌ ਰੁਪਏ ਲੈ ਜਾਓ।
ਆਹ ਚੈੱਕ ਕਰ ਲਓ, ਕੋਈ ਇਹਦਾ ਪੰਜ ਹਜ਼ਾਰ ਮੰਗਦਾ, ਕੋਈ ਚਾਰ ਹਜ਼ਾਰ ਤੇ ਕੋਈ ਪੈਂਤੀ ਸੌ ਹੀ ਮੰਗਦਾ, ਪਰ ਬਾਬੇ ਦੀ ਹੱਟੀ ਨੇ ਕਰਤਾ ਪੰਦਰਾਂ ਸੌ ਰੁਪਏ।
ਪੂਰੇ ਪੰਜਾਬ ਦੇ ਰੇਟਾਂ ਦਾ ਓਪਨ ਚੈਲੰਜ। ਕੋਈ ਸੂਟ ਲਓ ਭਾਜੀ, ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ, ਕੋਈ ਸੂਟ ਲਓ, ਟਰੱਕ ਭਰ ਕੇ ਦੇ ਦਾਂਗੇ ਪੰਦਰਾਂ ਸੌ। ਪਿਓਰ ਨੈਚੁਰਲ ਕਰੇਪ ਦਾ ਸੂਟ, ਕੰਮ ਦੇਖੋ ਭਾਜੀ ਕੀਤਾ ਹੋਇਆ, ਦੁਪੱਟਾ ਦੇਖੋ ਨਾਲ, ਘੇਰਾ ਦੇਖੋ ਨਾਲ।
ਹਾਂਜੀ ਜੀ। ਹੂੰ
ਆ ਪਿਓਰ ਨੈਚੁਰਲ ਦਾ ਸੂਟ, ਕੱਪੜਾ ਹੀ ਪੰਦਰਾਂ ਸੌ ਦਾ ਆਂਦਾ, ਆਪਾਂ ਹੈਂਡ ਵਰਕ ਨਾਲ ਲੱਦਿਆ ਸੂਟ ਪੰਦਰਾਂ ਸੌ ਕਰਤਾ ਭਾਜੀ।
ਹਾਂਜੀ
ਆ ਪੀਸ ਦੇਖੋ ਬੁਟੀਕ ਦਾ, ਆ ਦੁਪੱਟਾ ਦੇਖੋ ਭਾਜੀ, ਉਹ ਦੇਖੋ ਬਾਜੂ ਵਰਕ।
ਹਾਂਜੀ ਜੀ।
ਆ ਬਾਜ਼ਾਰ 'ਚ ਪੀਸ ਕੋਈ ਪੰਤਾਲੀ ਸੌ ਤੋਂ ਘੱਟ ਨਹੀਂ ਦਿੰਦਾ।
ਜੀ।
ਆ ਮੇਰਾ ਚੈਲੰਜ ਆ ਭਾਜੀ ਪੰਦਰਾਂ ਸੌ 'ਚ। ਭਾਜੀ ਆ ਪੀਸ ਮੈਂ ਤੁਹਾਡੇ ਸਾਹਮਣੇ ਖੋਲ ਰਿਹਾ, ਕਾਰੀਗਰ ਕੋਲੋਂ ਮੈਂ ਕਹਿੰਦਾ ਰੇਟ ਲਵਾ ਲਓ ਵੀ ਕਢਾਈ ਕਿੰਨੇ ਦੀ ਕਰਕੇ ਦਊਗਾ
ਹਾਂ, ਕੁੜੀਆਂ ਚਿੜੀਆਂ ਦੇ ਸੂਟ ਆ ਪੰਤਾਲੀ ਪੰਤਾਲੀ ਸੌ, ਪੰਜ ਪੰਜ ਹਜ਼ਾਰ ਦਾ।
ਭਾਜੀ। ਹੈਂਡ ਵਰਕ ਨਾਲ ਲੱਦਿਆ ਸੂਟ ਪੰਦਰਾਂ ਸੌ ਰੁਪਏ ਦੇਤਾ ਭਾਜੀ। ਪੀਸ ਦੀ ਲੁੱਕ ਦੇਖ ਲਓ। ਪੰਦਰਾਂ ਸੌ, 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 ਪੰਦਰਾਂ ਸੌ ਭਾਜੀ, ਪੰਦਰਾਂ ਸੌ, ਜਿੰਨੇ ਮਰਜ਼ੀ ਚੱਕੋ। ਪੰਦਰਾਂ ਸੌ ਰੁਪਏ ਚ ਪੰਜ ਪੰਜ ਛੇ ਛੇ ਹਜ਼ਾਰ ਵਾਲੇ ਸੂਟ ਪੰਦਰਾਂ ਸੌ ਕਰਤੇ ਬਾਬੇ ਦੀ ਹੱਟੀ ਨੇ, ਨੇਰੀ ਗੰਨ ਬੰਨਦੀ ਹੈ। ਤੁਸੀਂ ਕਿੰਨੇ ਸੂਟ ਲੈਣੇ ਆ? ਚਾਰ ਚਾਰ ਪੰਜ ਪੰਜ ਹਜ਼ਾਰ ਵਾਲੇ ਪੰਦਰਾਂ ਸੌ, ਪੰਦਰਾਂ ਸੌ, ਪੰਦਰਾਂ ਸੌ, ਪੰਦਰਾਂ ਸੌ, ਪੰਦਰਾਂ ਸੌ।
ਦੇਖੋ, ਭੁਚਾਲ ਨਾਲੋਂ ਵੀ ਤੇਜ਼ ਸੂਟ ਆ ਸਾਰੇ ਪੰਜ।
ਭਾਜੀ ਆਹ ਦੇਖੋ ਤੁਸੀਂ, ਅੱਠ ਅੱਠ ਹਜ਼ਾਰ, ਸੱਤ ਸੱਤ ਹਜ਼ਾਰ, ਪੈਂਹਠ ਪੈਂਹਠ ਸੌ ਵਾਲੇ ਸੂਟ ਆ ਕਿੰਨੇ ਚਾਹੀਦੇ ਆ? ਢੇਰਾਂ ਦੇ ਢੇਰ ਭਾਜੀ, ਪੂਰੀ ਦੁਕਾਨ ਖਾਲੀ ਕਰਦੇ ਪਏ ਆ। ਪੰਦਰਾਂ ਸੌ ਰੁਪਏ ਦਾ ਸੂਟ ਕਰਤਾ, ਆ ਜਾਓ
ਦੇਖੋ, ਆ ਜੋ ਪੰਜ ਪੰਜ ਚਾਰ ਚਾਰ ਰੇਟ ਦੱਸਿਆ ਤੁਹਾਨੂੰ ਪੰਦਰਾਂ ਸੌ ਮਿਲ ਗਏ ਆ।
ਹਾਂਜੀ। ਹਾਂਜੀ, ਲੈ ਰਹੇ ਅਸੀਂ ਵੀ।
ਸੋ ਮਤਲਬ ਕਹਿਣ ਤੋਂ ਜੋ ਅਸੀਂ ਰੇਟ ਕਹਿ ਰਹੇ ਆ ਦੇਣੇ ਆ। ਚਲੋ ਜੀ, ਬਾਬੇ ਦੀ ਹੱਟੀ ਨੇ ਇਕੱਤੀ ਅਗਸਤ ਤੱਕ ਧੜੱਲੇਦਾਰ ਸੂਟਾਂ ਦੇ ਆਫਰਾਂ ਲਾ ਦਿੱਤੀਆਂ। ਪੰਜ ਸੌ ਦਾ ਸੂਟ ਦਾ ਦੋ ਸੌ ਦਿੱਤਾ ਸੀ, ਬਾਰਾਂ ਸੌ ਦਾ ਸਾਢੇ ਚਾਰ ਸੌ ਦਿੱਤਾ, ਪਰ ਅੱਜ ਪੰਜ ਪੰਜ ਹਜ਼ਾਰ ਵਾਲੇ ਸੂਟ ਤੁਹਾਨੂੰ ਤੇਰਾਂ ਤੇਰਾਂ ਸੌ ਚ, ਪੰਦਰਾਂ ਪੰਦਰਾਂ ਸੌ ਦੇਣੇ ਆ ਇਕੱਤੀ ਅਗਸਤ ਤੋਂ ਪਹਿਲਾਂ। ਬਾਬਾ ਜੀ, ਇਕੱਤੀ ਅਗਸਤ ਦਾ ਬੜਾ ਰੌਲਾ ਪਾਇਆ ਤੁਸੀਂ,
ਭਾਜੀ। ਇਕੱਤੀ ਅਗਸਤ ਦਾ ਰੋਲਾ ਇਸ ਕਰਕੇ ਵੀ ਆਪਾਂ ਭੈਣਾਂ ਭਰਾਵਾਂ ਦਾ ਵੱਡਾ ਫਾਇਦਾ ਕਰਨ ਆ ਗਏ ਆ। ਤੇ ਪਹਿਲਾਂ ਸਤਿ ਸ੍ਰੀ ਅਕਾਲ, ਜਿੰਨੇ ਭੈਣ ਭਰਾ YouTube ਤੇ ਸਾਡੀ ਵੀਡੀਓ ਦੇਖ ਰਹੇ, Facebook ਤੇ ਦੇਖ ਰਹੇ, ਵੱਡਾ ਬੈਨੀਫਿਟ ਦੇਣ ਜਾ ਰਹੇ ਆ। ਸਟਾਰਟਿੰਗ ਬਾਅਦ ਦੋ ਸੌ ਤੋਂ ਕਰਨ ਜਾ ਰਹੇ ਆ ਵੀ ਜਿਹੜਾ ਪੰਜ ਸੌ ਛੇ ਸੌ ਵਾਲਾ ਸੂਟ ਆਪਾਂ ਦਾਂਗੇ ਦੋ ਸੌ ਰੁਪਏ। ਪਰ ਉਹਦੇ ਨਾਲ ਨਾਲ ਭਾਜੀ ਅੱਜ ਦਾ ਆ ਐਪੀਸੋਡ ਦੇਖਣ ਵਾਲਾ ਭਾਜੀ।
ਐਂਡ ਕਰ ਦਊ।
ਮੈਂ ਕਹਿੰਦਾ ਤੁਸੀਂ ਕਹੋਗੇ ਹੋ ਕੀ ਰਿਹਾ ਵੀ ਸਾਰੇ ਮੈਂ ਹੀ ਵੇਚ ਲਾਂ, ਇਦਾਂ ਦੀਆਂ ਚੀਜ਼ਾਂ।
ਹੂੰ ਹਾਂਜੀ
ਪਰ ਪਹਿਲਾ ਧਮਾਕਾ ਭਾਜੀ ਆਪਾਂ ਸੂਟਾਂ ਦਾ ਦੇਣ ਜਾ ਰਹੇ ਆ। ਜਿਸ ਕਿਸੇ ਭੈਣ ਭਾਈ ਨੇ ਦੇਣ ਲੈਣ ਨੂੰ ਸੂਟ ਲੈਣੇ ਵਧੀਆ, ਉਹ ਵੀ ਸਵਾਣ ਵਾਲੇ, ਤੇ ਭਾਜੀ ਆਪਾਂ
ਹਾਂਜੀ
ਸੂਟ ਨਾ ਪੰਜ ਸੌ ਤੇ ਨਾ ਸੱਤ ਸੌ ਭਾਜੀ, ਆ ਤੁਸੀਂ ਦੇਖੀ ਚੱਲੋ, ਦੋ ਸੌ ਰੁਪਏ ਦਾ ਸੂਟ ਕਰਤਾ ਆ।
ਜੀ। ਹਾਂਜੀ, ਆ ਦੋ ਸੌ ਰੁਪਏ ਸੂਟ ਕਰਤਾ
ਦੋ ਸੌ ਰੁਪਏ ਸੂਟ, ਸਵਾਣ ਵਾਲਾ ਸੂਟ ਆ ਭਾਜੀ। ਰੰਗ ਚਾਰ ਮਿਲਣਗੇ, ਡਿਜ਼ਾਈਨ ਵੀਹ ਮਿਲਣਗੇ, ਰੇਟਾਂ ਦੇ ਵੱਡੇ ਫਾਇਦੇ ਹੋਣਗੇ। ਠੀਕ ਹੈ ਜੀ।
ਜੀ।
ਆਹ ਦੇਖੋ ਭਾਜੀ, ਤੁਸੀਂ ਕਢਾਈ ਵਾਲੇ ਲੈਣੇ ਆ, ਤੁਸੀਂ ਕਰੇਬ 'ਚ ਪ੍ਰਿੰਟਡ ਲੈਣੇ ਆ, ਉਹ ਵੀ ਮਿਲ ਜਾਣਗੇ ਜੀ। ਇੱਕ ਤੋਂ ਇੱਕ ਡਿਜ਼ਾਈਨ ਮਿਲੂਗਾ, ਇੱਕ ਤੋਂ ਇੱਕ ਧਮਾਕਾ ਮਿਲੂਗਾ, ਰੇਟ ਦੋ ਸੌ ਮਿਲੂਗਾ।
ਆਹ ਦੇਖੋ, ਜਿਹੜੇ ਬਾਜ਼ਾਰਾਂ ਦੇ ਵਿੱਚ ਪੰਜ ਪੰਜ ਸੌ, ਛੇ ਛੇ ਸੌ ਦੇ ਸੂਟ ਆ, ਬਾਬੇ ਦੀ ਹੱਟੀ ਨੇ ਕਰਤੇ ਦੋ ਦੋ ਸੌ ਦੇ ਵਿੱਚ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਇਕੱਤੀ ਅਗਸਤ ਤੋਂ ਪਹਿਲਾਂ ਪਹਿਲਾਂ ਆ ਜਾਓ, ਵੱਡੇ ਫਾਇਦੇ ਹੋਣੇ। ਦੋ ਸੌ 'ਚ ਪੂਰੇ ਇੰਡੀਆ 'ਚ ਨਹੀਂ ਕਿਸੇ ਨੇ ਦੇਣਾ।
ਅੱਜ ਦੀ ਵੀਡੀਓ ਕੱਲੀ ਦੋ ਸੌ ਤਾਂ ਨਹੀਂ ਹੈਗੀ ਭਾਜੀ, ਪੰਜ ਪੰਜ ਛੇ ਛੇ ਹਜ਼ਾਰ ਵਾਲੇ ਸੂਟ ਧਮਾਕੇ ਦਾ ਰੇਟਾਂ ਦਾਂਗੇ। ਆਹ ਲੋ ਪਿਓਰ ਮਡਾਲ ਗੋਲਡ ਵਰਕ ਦੇ ਨਾਲ, ਇੱਕ ਇੱਕ ਪ੍ਰਿੰਟ ਲਾਜਵਾਬ, ਕੱਪੜਾ ਮੀਟਰ ਨਾਪ ਕੇ ਪੰਜ ਮੀਟਰ, ਡੇਢ ਸੌ ਦੋ ਸੌ ਰੁਪਏ ਮੀਟਰ ਵਾਲਾ ਸੂਟ ਭਾਜੀ।
ਹਾਂਜੀ,
ਪ੍ਰਿੰਟ ਬੜੇ ਮਿਲ ਜਾਣਗੇ, ਆਪਾਂ ਦਾਂਗੇ ਤਿੰਨ ਸੌ ਰੁਪਏ ਫੁੱਲ ਗਰੰਟੀ ਨਾਲ ਭਾਜੀ।
ਆ ਗੋਲਡ ਦੀ ਗਾਰੰਟੀ ਪੂਰੀ।
ਤਿੰਨ ਸੌ ਰੁਪਏ ਦਾ ਸੂਟ, ਰੰਗ ਖਰਾਬ ਹੋ ਜੇ, ਬੋਰਾ ਜੇ, ਕਿਸੇ ਤਰੀਕੇ ਦਾ ਲਾਂਭਾ ਆ ਜੇ, ਆਪਾਂ ਬੈਠੇ ਆ ਤੁਹਾਡੀ ਸੇਵਾ 'ਚ ਧਮਾਕੇਦਾਰ ਰੇਟਾਂ ਦੇ ਨਾਲ, ਧਮਾਕੇਦਾਰ ਖਲਾਰਾ ਪਾ ਕੇ। ਆਹ ਦੇਖੋ ਚੀਜ਼ਾਂ ਭਾਜੀ, ਸੈਲੀਬ੍ਰਿਟੀਆਂ, ਇੱਕ ਤੋਂ ਇੱਕ ਡਿਜ਼ਾਈਨ। ਆਹ ਲੋ ਪੀਸ ਦੇਖੋ ਤੁਸੀਂ, ਬਲੈਕ ਕਲਰ ਦਾ ਸੂਟ ਆਊਗਾ ਭਾਜੀ, ਫੁੱਲ ਪਿਓਰ tie and dye digital brush paint ਵਾਲਾ ਦੁਪੱਟਾ।
ਹਾਂਜੀ ਜੀ।
ਫੋਟੋ ਦਿਖਾ ਕੇ ਇੱਕ ਹਜ਼ਾਰ ਪਚਾਨਵੇਂ ਲਓ, ਪੰਜ ਸੌ ਰੁਪਏ ਲੈ ਜਾਓ ਭਾਜੀ।
ਦੇਖੋ, ਕੋਈ ਵੀ ਤੁਹਾਨੂੰ ਪੰਜ ਸੌ ਦਾ ਸੂਟ ਨਹੀਂ ਦੇ ਸਕਦਾ। ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਦਾ ਬਾਜ਼ਾਰ 'ਚ ਵਿਕਦਾ, ਬਾਬੇ ਦੀ ਹੱਟੀ ਨੇ ਪੰਜ ਸੌ 'ਚ ਕਰਤਾ। ਯਾਦ ਰੱਖਿਓ, ਇਕੱਤੀ ਅਗਸਤ ਤੋਂ ਪਹਿਲਾਂ ਹੀ ਮਿਲਣੇ ਇਹ।
ਭਾਜੀ ਸਲਵਾਰ ਦੇ ਪੌਂਚੇ ਬਾਜੂ ਕੱਢੇ ਹੋਣਗੇ। ਆ ਪੀਸ ਦੀ ਲੁੱਕ ਦੇਖ ਲਓ, ਪੂਰੇ ਪੰਜਾਬ ਦੇ ਰੇਟਾਂ ਦਾ ਓਪਨ ਧਮਾਕਾ ਸੇਲ ਇਕੱਤੀ ਅਗਸਤ ਤੱਕ, ਪੰਜ ਪੰਜ ਸੌ ਰੁਪਏ ਚੁੰਨੀਆਂ ਫੁੱਲ ਪਿਓਰ ਦੀਆਂ ਨਾਲ।
ਹਾਂਜੀ, ਦੇਖੋ, ਫੋਟੋਆਂ ਵਾਲੇ ਪੀਸ ਆ, ਬੁਟੀਕਾਂ ਵਾਲੇ ਪੀਸ ਆ, ਡਿਜ਼ਾਈਨ ਬੜੇ ਸੋਹਣੇ ਆ। ਪੰਦਰਾਂ ਸੌ, ਬਾਰਾਂ ਸੌ ਵਾਲਾ ਪੰਜ ਸੌ 'ਚ।
ਆ ਲਓ ਭਾਜੀ ਪੀਸ, ਕੰਮ ਦੇਖੋ ਕੀਤਾ ਪਿਓਰ ਚੋਕਲੇਟ ਦੇ ਉੱਪਰ, ਬਹੁਤ ਵੱਡਾ ਫਾਇਦਾ।
ਇਹ ਇਹਦਾ ਹੋਊਗਾ ਹਜ਼ਾਰ ਬਾਰਾਂ ਸੌ ਦਾ।
ਆ ਭਾਜੀ ਆਪਾਂ ਛੇ ਸੌ ਰੁਪਏ ਕਰਤਾ ਜੇ।
ਲਓ ਆ ਵੀ ਤੁਸੀਂ।
ਸੂਟ ਡਿਜ਼ਾਈਨ ਇੱਕ ਤੋਂ ਇੱਕ, ਧਮਾਕਾ ਨਵਾਂ, ਬੈਨੀਫਿਟ ਵੱਡੇ। ਆਹ ਦੇਖੋ ਪੀਸ ਭਾਜੀ ਦੁਪੱਟੇ ਨਾਲ, ਮੈਂ ਕਹਿੰਦਾ ਢਾਈ ਢਾਈ ਮੀਟਰ ਦੇ ਲੈਸਾਂ ਵਾਲੇ ਢਾਈ ਐਂਡ ਢਾਈ ਦੁਪੱਟੇ, ਤੇ ਵੱਡਾ ਫਾਇਦਾ ਦੇਣ ਜਾ ਰਿਹਾ ਭਾਜੀ।
ਹਾਂਜੀ,
ਆਹ piece solo colour chart, design ਵੀਹ ਤੋਂ ਪੱਚੀ ਮਿਲ ਜਾਣਗੇ, ਸੂਟ ਜਿੰਨੇ ਮਰਜ਼ੀ ਲਓ, ਬਾਰਾਂ ਸੌ, ਪੰਦਰਾਂ ਸੌ, ਇੱਕ ਹਜ਼ਾਰ ਪਚਾਨਵੇਂ ਵਾਲਾ ਛੇ ਸੌ ਰੁਪਏ।
ਆ ਤੁਸੀਂ ਚੈੱਕ ਕਰ ਲਓ, ਗਲੇ ਦੇ ਕੰਮ ਦੇਖੋ, ਘੇਰਾ ਦੇਖੋ, ਬਾਜੂ ਵਰਕ ਵੀ ਆ। ਸੋਲਾਂ, ਸਤਾਰਾਂ ਸੌ, ਅਠਾਰਾਂ ਸੌ ਕੋਈ ਨਹੀਂ ਰੇਟ ਇਹਦਾ ਲੈਣਾ, ਛੇ ਸੌ ਰੁਪਏ ਦਵਾਂਗੇ। ਛੇ ਸੌ ਦੇ ਵਿੱਚ ਰੰਗ ਬਹੁਤ ਆ।
ਆਹ ਦੇਖੋ ਭਾਜੀ ਪੀਸ ਅੱਠ ਸੌ ਪਝੱਤਰ ਵਾਲਾ ਸੂਟ, ਇੱਕ ਨਾਲ ਇੱਕ ਫ੍ਰੀ, ਕੱਪੜੇ ਦੀ ਪੂਰੀ ਗਰੰਟੀ, ਰੰਗ ਵੀ ਚਾਰ, ਸੈੱਟ ਲੈਣ ਦੀ ਵੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ, ਜਿਹੜਾ ਵਿਕ ਜੇ ਤੁਹਾਡਾ, ਜਿਹੜਾ ਨਾ ਵਿਕਿਆ ਵਾਪਸੀ ਹੈ, ਘਾਟਾ ਨਹੀਂ ਪੈਂਦਾ, ਚਾਰ ਸੌ ਰੁਪਏ ਲੈ ਜਾਓ।
ਦੇਖੋ, ਜੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਫੇਰੀ ਦਾ ਕੱਪੜਾ ਵੀ ਤੁਹਾਡਾ ਵੱਡਾ ਫਾਇਦਾ ਕੀ ਆ, ਤੁਹਾਨੂੰ ਸੈੱਟ ਬਾਏ ਸੈੱਟ ਲੈਣ ਦੀ ਲੋੜ ਨਹੀਂ, ਭਾਵੇਂ ਇੱਕ ਇੱਕ ਸੂਟ ਰਹਿ ਜਾਓ, ਨਹੀਂ ਵਿਕਿਆ ਵਾਪਸੀ ਦੀ ਵੀ ਗਾਰੰਟੀ ਆ।
ਆਹ ਦੇਖੋ ਭਾਜੀ ਪੀਸ, ਲੁੱਕ ਦੇਖੋ, ਕੰਮ ਦੇਖੋ ਕੀਤਾ ਹੋਇਆ, ਕੱਪੜੇ ਦੀ ਫੁੱਲ ਗਰੰਟੀ ਨਾਲ। ਅੱਠ ਸੌ ਪਝੱਤਰ, ਕੋਈ ਨਹੀਂ, ਚਾਰ ਸੌ ਰੁਪਏ ਕਰਤਾ ਜੀ ਭਾਜੀ, ਚਾਰ ਸੌ ਦੀ ਕਰਤਾ।
ਅੱਛਾ, ਇਹ ਵੀ ਚਾਰ ਸੌ ਦੇ ਵਿੱਚ ਦੇ ਦੇਣਾ।
ਆਹ ਦੇਖੋ ਭਾਜੀ, ਕਰੇਬ ਨੈਚੁਰਲ ਦਾ ਹੈਵੀ ਸੂਟ, ਜੰਗਲ ਡਿਜ਼ਾਈਨ।
ਜੰਗਲ ਡਿਜ਼ਾਈਨ ਦੋ ਦੋ ਹਜ਼ਾਰ ਦਾ ਬਾਜ਼ਾਰ 'ਚ ਵਿਕਦਾ ਇਹ।
ਆਹ ਚੱਕੋ ਭਾਜੀ, ਆਪਾਂ ਦੇ ਰਹੇ ਆ ਅੱਠ ਸੌ ਰੁਪਏ ਦੀ ਰੇਂਜ।
ਲਓ, ਆਹ ਦੇਖੋ ਦੋ ਦੋ ਹਜ਼ਾਰ ਵਾਲੇ ਸੂਟ ਅੱਠ ਅੱਠ ਸੌ ਦੇ ਵਿੱਚ। ਆਹ ਦੇਖੋ ਕਲਰ, ਆਹ ਵੀ ਦੇਖੋ ਕਲਰ, ਡਿਜ਼ਾਈਨ ਬਹੁਤ ਅੱਛੇ ਮਿਲਣੇ ਆ।
ਆਹ ਦੇਖੋ ਭਾਜੀ, ਪੀਸ ਦੀ ਲੁੱਕ ਦੇਖੋ ਬਣੀ ਹੋਈ, ਕੰਮ ਦੇਖੋ ਕੀਤਾ ਹੋਇਆ, ਬ੍ਰਾਂਡਡ ਚੀਜ਼ਾਂ। ਆਹ ਦੇਖੋ ਜਿਹੜੇ ਵਾਈਟ ਤੋਹਫੇ ਭਾਜੀ, ਤੋਹਫੇ।
ਹੂੰ ਹਾਂਜੀ
ਆਹ ਦੇਖੋ ਪੀਸ ਬਣਿਆ ਹੋਇਆ, ਆਹ ਕੰਮ ਦੇਖੋ ਕੀਤਾ ਹੋਇਆ, ਠੀਕ ਹੈ ਜੀ।
ਜੀ।
ਅਲੱਗ ਤੋਂ ਅਲੱਗ ਕਨਸੈਪਟ ਆਣਗੇ, ਠੀਕ ਹੈ। ਆਹ ਦੇਖੋ ਦੁਪੱਟੇ ਜਿਹੜੇ ਬਾਜ਼ਾਰਾਂ 'ਚ ਡੰਮੀਆਂ ਤੋਂ ਲਾ ਕੇ ਬਾਈ ਪਚਾਨਵੇਂ ਆ ਨਾ, ਆਹ ਬਾਬੇ ਰੇਟ ਦੇ ਪਿਓਰ ਦੇਸੀ ਘਿਓ ਕਲਕੱਤੇ ਦੇ ਸੂਟ ਅੱਠ ਅੱਠ ਸੌ ਰੁਪਏ ਕਰਤੇ ਭਾਜੀ।
ਹਾਂਜੀ ਜੀ। ਦੇਖੋ, ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਨਾਲ ਦਾਜ ਬੜੀ ਦੇਣ ਲੈਣ ਕਰਨਾ, ਇੱਥੇ ਆ ਜਾਓ। ਪੰਜਾਹ ਹਜ਼ਾਰ ਵਾਲਾ ਕੱਪੜਾ ਵੀਹ ਹਜ਼ਾਰ ਚ ਬਣਾ ਕੇ ਦੇ ਦਿਆਂਗੇ। ਪੰਜਾਹ ਹਜ਼ਾਰ ਦੀ ਦਾਜ ਬਰੀ ਸਰ ਵੀਹ ਹਜ਼ਾਰ ਚ।
ਆਹ ਲੋ ਭਾਜੀ, ਹੁਣ ਪੀਸ ਦਿਖਾਉਣ ਲੱਗਾ, ਰੂਹ ਖੁਸ਼ ਹੋ ਜਾਏਗੀ। ਪੂਰੇ ਪੰਜਾਬ ਦਾ ਚੈਲੰਜ ਰੇਟਾਂ ਦਾ, ਕੋਈ ਗੱਲ ਆ ਤਾਂ ਚੈਲੰਜ ਕਰਦੇ ਆ, ਹੋਲਸੇਲ ਦਾ ਕੰਮ ਕਰਦੇ ਆ।
ਪੰਜ ਪੰਜ ਹਜ਼ਾਰ।
ਆਹ ਦੇਖੋ ਨਾ ਪੀਸ ਲੱਦੇ ਹੋਏ ਹੈਂਡ ਵਰਕ ਦੇ ਨਾਲ।
ਹਾਂਜੀ
ਹਾਂਜੀ, ਚੀਜ਼ ਦੇਖ ਲਓ ਬਣੀ ਹੋਈ। ਆਹ ਦੇਖੋ ਦੁਪੱਟੇ ਨਾਲ, ਬਾਜੂ ਦੇਖੀ ਭਾਜੀ ਨਾਲ, ਕੰਮ ਨੇੜੇ ਕਰਕੇ ਦਿਖਾ ਦਿਓ ਇੱਕ ਵਾਰੀ।
ਹਾਂਜੀ, ਦੇਖ ਲਈ।
ਇਦਾਂ ਦੇ ਸੂਟ ਜਿਹੜੇ ਸ਼ੋਰੂਮਾਂ 'ਚ ਚਾਰ ਪੰਜ ਹਜ਼ਾਰ ਤੋਂ ਘੱਟ ਦੁਕਾਨਦਾਰ ਗੱਲ ਨਹੀਂ ਕਰਦਾ।
ਹੂੰ
ਇੱਕ ਇੱਕ ਪੀਸ ਭਾਜੀ ਮੈਂ ਖੋਲ ਕੇ ਦਿਖਾਉਣ ਲੱਗਾ, ਘੱਟੋ ਘੱਟ ਸੱਤਰ ਅੱਸੀ ਡਿਜ਼ਾਈਨ ਦਿਖਾਊਂਗਾ।
ਹਾਂਜੀ
ਇਦਾਂ ਦੇ ਸੂਟ ਸਾਰੇ ਹੀ ਲਓ ਬਾਬੇ ਦੀ ਹੱਟੀ ਤੋਂ ਭਾਜੀ।
ਜੀ।
ਇਦਾਂ ਦੇ ਹੈਵੀ ਦੁਪੱਟੇ ਆਲ ਵਰਲਡ ਦੇ ਵਿੱਚ ਕੋਰੀਅਰ।
ਹਾਂਜੀ,
ਇਦਾਂ ਦਾ ਸੂਟ ਨਾ ਪੈਂਤੀ ਸੌ, ਨਾ ਚਾਰ ਹਜ਼ਾਰ, ਨਾ ਬੱਤੀ ਪਚਾਨਵੇਂ, ਨਾ ਅਠਾਈ ਪਚਾਨਵੇਂ, ਪੰਦਰਾਂ ਸੌ ਰੁਪਏ
ਪੰਦਰਾਂ ਸੌ ਦੇ ਸੂਟ ਦੇ ਕੇ ਤਾਂ ਦੋਗੇ ਪੰਜ ਪੰਜ ਹਜ਼ਾਰ ਵਾਲੇ ਆ ਤੁਸੀਂ ਤਾਂ।
ਭਾਜੀ। ਇੱਥੋਂ ਜਾ ਕੇ ਇਦਾਂ ਦੇ ਦੇਣਾ ਆਪਾਂ।
ਆਹ ਚੈੱਕ ਕਰ ਲਓ, ਕੋਈ ਇਹਦਾ ਪੰਜ ਹਜ਼ਾਰ ਮੰਗਦਾ, ਕੋਈ ਚਾਰ ਹਜ਼ਾਰ ਤੇ ਕੋਈ ਪੈਂਤੀ ਸੌ ਹੀ ਮੰਗਦਾ, ਪਰ ਬਾਬੇ ਦੀ ਹੱਟੀ ਨੇ ਕਰਤਾ ਪੰਦਰਾਂ ਸੌ ਰੁਪਏ ਚ।
ਆਹ ਦੇਖ ਲਓ ਭਾਜੀ, ਵੱਡੀ ਆਫਰ ਜੇ ਇਕੱਤੀ ਅਗਸਤ ਤੱਕ ਜਿਨ੍ਹਾਂ ਨੇ ਦਾਜਬਰੀ ਬਣਾਉਣੀ ਹੈ ਬਾਈ, ਆ ਜੋ ਐਦਾਂ ਦੇ ਹੈਵੀ ਸੂਟ ਆ ਭਾਜੀ, ਨੇੜੇ ਕਰਕੇ ਫਰੰਟ ਦਿਖਾ ਦਿਓ, ਬਾਜੂ ਨਾਲ ਦਿਖਾ ਦਿਓ, ਹੈਂਡ ਵਰਕ ਦਿਖਾ ਦਿਓ, ਆ ਦੁਪੱਟੇ ਦੋ ਦਿਖਾ ਨਾਲ।
ਹਾਂਜੀ ਹਾਂਜੀ,
ਪੂਰੇ ਪੰਜਾਬ ਦੇ ਰੇਟਾਂ ਦਾ ਓਪਨ ਚੈਲੰਜ। ਕੋਈ ਸੂਟ ਲਓ ਭਾਜੀ, ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ, ਕੋਈ ਸੂਟ ਲਓ, ਟਰੱਕ ਭਰ ਕੇ ਦੇ ਦਾਂਗੇ ਪੰਦਰਾਂ ਸੌ ਰੁਪਏ।
ਆਹ ਤੁਸੀਂ ਚੈੱਕ ਕਰ ਲਓ, ਕਾਰੀਗਰ ਕੋ ਜਾ ਕੇ ਇਹਦੀ ਕੱਲੀ ਕਢਾਈ ਕਢੂਈ ਕਰਾਉਣ ਚੱਲ ਜਾਓ, ਦੋ ਹਜ਼ਾਰ ਬਾਈ ਸੌ ਉਹ ਨਹੀਂ ਲੈਣਾ, ਪਰ ਤੁਹਾਨੂੰ ਰੈਡੀ ਕੀਤਾ ਸੂਟ ਪੰਦਰਾਂ ਸੌ ਚ ਦੇਵਾਂਗੇ। ਲੈ ਜਾਓ, ਇਹ ਚ ਡਿਜ਼ਾਈਨ ਬਹੁਤ ਆ।
ਆਹ ਦੇਖੋ ਭਾਜੀ ਪੀਸ ਤੁਸੀਂ ਦੇਖੀ ਚੱਲੋ ਹੁਣ ਬਈ। ਜਿਨ੍ਹਾਂ ਨੇ ਕੱਪੜਾ ਲੈਣਾ ਵੇਚਣ ਲਈ, ਉਹਨਾਂ ਲਈ ਵੀ ਵੱਡੀ ਆਫਰ ਹੈ।
ਹਾਂਜੀ,
ਜਿਨ੍ਹਾਂ ਨੇ ਦਾਜਬਰੀ ਬਣਾਉਣੀ ਆ ਬਈ ਆ ਜੋ, ਇਹਦਾ ਚੈਲੰਜ ਹੈ ਵੀ ਲੁੱਟ ਬਾਜ਼ਾਰ ਦੀ ਕਰਾਤੀ ਆਪਾਂ ਖਤਮ, ਰੇਟ ਦੇ ਦਿੱਤੇ ਡਾਇਰੈਕਟ ਸੂਰਤ ਲਖਨਊ ਵਾਲੇ। ਆਹ ਚੱਕ ਲਓ ਪੰਦਰਾਂ ਸੌ ਦਾ ਸੂਟ, ਇੱਕ ਤੋਂ ਇੱਕ ਡਿਜ਼ਾਈਨ ਦੇ ਦੇਣਾ ਆਪਾਂ, ਇੱਕ ਤੋਂ ਇੱਕ ਕਢਾਈ ਦੇ ਦੇਣੀ ਹੈ ਸਿਰੇ ਦੀ। ਆਹ ਦੇਖੋ ਚੀਜ਼, ਪਿਓਰ ਨੈਚੁਰਲ ਕਰੇਪ ਦਾ ਸੂਟ, ਕੰਮ ਦੇਖੋ ਭਾਜੀ ਕੀਤਾ ਹੋਇਆ, ਦੁਪੱਟਾ ਦੇਖੋ ਨਾਲ, ਘੇਰਾ ਦੇਖੋ ਨਾਲ।
ਹਾਂਜੀ ਜੀ। ਹੂੰ
ਆ ਪਿਓਰ ਨੈਚੁਰਲ ਦਾ ਸੂਟ, ਕੱਪੜਾ ਹੀ ਪੰਦਰਾਂ ਸੌ ਦਾ ਆਂਦਾ, ਆਪਾਂ ਹੈਂਡ ਵਰਕ ਨਾਲ ਲੱਦਿਆ ਸੂਟ ਪੰਦਰਾਂ ਸੌ ਕਰਤਾ।
ਹਾਂਜੀ। ਸੋ ਚੈੱਕ ਕਰ ਲਓ, ਜਿਹਨੇ ਵਿਆਹ ਸ਼ਾਹੀ ਦਾਜ ਦੇ ਕੱਪੜਾ ਨਾ, ਵੱਡਾ ਮੌਕਾ ਆ। ਵਿਆਹ ਸਤੰਬਰ, ਅਕਤੂਬਰ, ਨਵੰਬਰ ਜਦੋਂ ਮਰਜ਼ੀ ਹੁਣੇ ਆ ਜਾਓ, ਪੰਦਰਾਂ ਪੰਦਰਾਂ ਸੌ ਦੇ ਰਹੇ ਆ, ਜੋ ਕਿ ਚਾਰ ਚਾਰ ਪੰਜ ਪੰਜ ਹਜ਼ਾਰ ਪੈਂਤੀ ਪੈਂਤੀ ਸੌ ਬਾਜ਼ਾਰ 'ਚ ਰੇਟ ਆ।
ਆਹ ਦੇਖੋ ਭਾਜੀ ਪੀਸ, ਪਿਓਰ ਓਰੀਜਨਲ ਖੀਨ ਖਾਬ ਦੇ ਉੱਪਰ ਹੈਵੀ ਹੈਂਡ ਵਰਕ, ਠੀਕ ਆ ਜੀ। ਆਹ ਦੁਪੱਟੇ ਦੇਖੋ ਨਾਲ, ਕੰਮ ਦੇਖੋ ਕੀਤੇ ਹੋਏ, ਡਿਜ਼ਾਈਨਰ ਪੀਸ, ਡਿਜ਼ਾਈਨਰ ਦੁਪੱਟੇ।
ਹਾਂਜੀ,
ਭਾਜੀ ਇੱਥੇ ਗਾਹਕ ਦੇਖ ਕੇ ਰੇਟ ਹੀ ਨਹੀਂ ਲਾਉਂਦੇ।
ਇਹ ਵੀ ਪੰਦਰਾਂ ਸੌ 'ਚ।
ਇਹ ਵੀ ਪੰਦਰਾਂ ਸੌ ਚ ਭਾਜੀ, ਇਹਦਾ ਬੜਾ ਕੁਝ ਦਿਖਾਣਾ ਪੰਦਰਾਂ ਸੌ ਚ, ਇੱਕ ਅੱਧਾ ਸੂਟ ਲੈ ਕੇ ਨਹੀਂ ਬੈਠੇ ਆਪਾਂ, ਹੋਲਸੇਲ ਦਾ ਕੰਮ ਕਰਦੇ ਆ।
ਸੋ ਸਿੱਧੋ ਸਿੱਧੀ ਗੱਲ ਆ, ਜਿਹੜਾ ਬਾਜ਼ਾਰ 'ਚ ਪੈਂਤੀ ਸੌ ਦਾ, ਚਾਰ ਹਜ਼ਾਰ ਦਾ, ਪੰਜ ਹਜ਼ਾਰ ਦਾ, ਪੰਤਾਲੀ ਸੌ ਦਾ ਸੂਟ ਆ, ਇੱਥੇ ਪੰਦਰਾਂ ਸੌ 'ਚ ਦੇ ਦੇਣਾ ਆਪਾਂ।
ਤੁਸੀਂ ਬਸ ਆ ਕੇ ਇਹ ਨਹੀਂ ਕਹਿਣਾ ਦੁਕਾਨਦਾਰਾਂ ਵਾਂਗੂ ਤਿੰਨ ਹਜ਼ਾਰ ਵਾਲਾ ਦਿਖਾ ਦਿਓ, ਚਾਰ ਹਜ਼ਾਰ ਵਾਲਾ ਦਿਖਾ ਦਿਓ। ਦੁਕਾਨਦਾਰਾਂ ਨੂੰ ਭੈਣਾਂ ਕਹਿੰਦੀਆਂ ਨੇ ਚਾਰ ਹਜ਼ਾਰ ਵਾਲਾ ਸੂਟ ਦਿਖਾਈ ਵੀ ਪੰਜ ਹਜ਼ਾਰ ਦਿਖਾਈ।
ਹੂੰ
ਸੂਟ ਹੁੰਦਾ ਤਿੰਨ ਹਜ਼ਾਰ ਦਾ, ਲੱਗ ਜਾਂਦਾ ਪੰਜ ਹਜ਼ਾਰ ਦਾ।
ਹਾਂਜੀ
ਤੁਸੀਂ ਆ ਕੇ ਬਾਬੇ ਦੇ ਇੱਕੋ ਗੱਲ ਕਹਿਣੀ ਵੀ ਚਾਰ ਪੰਜ ਹਜ਼ਾਰ ਵਾਲੇ ਸੂਟ ਪੰਦਰਾਂ ਸੌ ਚਾਹੀਦੇ ਆ। ਭਾਜੀ ਢੇਰ ਲਾ ਦਾਂਗੇ ਢੇਰ, ਡਿਜ਼ਾਈਨਿੰਗਾਂ ਦੇਖੋਗੇ ਤੁਸੀਂ ਕਹੋਗੇ ਆ ਕੀ ਹੋ ਰਿਹਾ।
ਜੀ। ਹੂੰ
ਐਦਾਂ ਦੇ ਪੀਸ ਆਹ ਦੇਖੋ ਤਾਂ ਸਹੀ, ਓਏ ਹੋਏ ਹੋਏ ਹੋਏ, ਐਦਾਂ ਦੇ ਦੁਪੱਟੇ ਹੈਂਡ ਵਰਕ ਦੇ ਨਾਲ।
ਆਹ ਦੇਖੋ ਦੁਪੱਟੇ ਦਾ ਤੁਸੀਂ ਦੇਖੋ ਡਿਜ਼ਾਈਨ ਕਿੰਨਾ ਪਿਆਰਾ। ਆਹ ਸੂਟ ਚੈੱਕ ਕਰ ਲਓ, ਇਹ ਵੀ ਤੁਹਾਨੂੰ ਅਸੀਂ ਪੰਦਰਾਂ ਸੌ ਦੇਣਾ। ਵੱਡੀ ਗੱਲ ਕੀ ਆ, ਕੋਈ ਚਾਰ ਹਜ਼ਾਰ ਨਹੀਂ, ਕੋਈ ਪੰਤਾਲੀ ਨਹੀਂ, ਬਾਜ਼ਾਰ 'ਚ ਪੰਤਾਲੀ ਸੌ ਦਾ ਇੱਕ, ਇੱਥੇ ਹੀ ਤਿੰਨ ਦੇ ਕੇ ਭੇਜਾਂਗੇ ਤੁਹਾਨੂੰ ਪੰਤਾਲੀ ਸੌ ਦੇ।
ਭਾਜੀ ਆ ਪੀਸ ਦੀ ਆਹ ਦੇਖੋ ਭਾਜੀ, ਤਿੰਨ ਮੀਟਰ ਦੀ ਸਲਵਾਰ ਪਿਓਰ ਕਰੇਪ ਚ, ਆਹ ਕੰਮ ਦੇਖੋ ਕੀਤਾ ਹੋਇਆ, ਪਿਓਰ ਵਿਸਕੋਸ ਦੀ ਔਰਗੈਂਜ਼ਾ ਦੇ ਉੱਪਰ ਹੈਵੀ ਹੈਂਡ ਵਰਕ। ਆਹ ਦੁਪੱਟੇ ਦੇਖੋ ਨਾਲ ਫੁੱਲ ਐਮਬ੍ਰੋਇਡਰੀ ਵਾਲੇ।
ਹਾਂਜੀ,
ਆਹ ਤਿੰਨ ਹਜ਼ਾਰ ਬੱਤੀ ਸੌ ਤੋਂ ਕੋਈ ਦੁਕਾਨਦਾਰ ਘੱਟ ਦਿੰਦਾ ਨਹੀਂ, ਆਪਾਂ ਭਾਜੀ ਪੰਦਰਾਂ ਪੰਦਰਾਂ ਸੌ ਚ ਕਰਤੇ।
ਪੰਦਰਾਂ ਸੌ 'ਚ।
ਪੀਸ ਦੀ ਲੁੱਕ ਦੇਖ ਲਓ, ਕੰਮ ਦੇਖ ਲਓ
ਦੇਖੋ ਦੁਪੱਟਾ ਚੈੱਕ ਕਰ ਲਓ, ਬੜਾ ਲਗਜ਼ਰੀ ਦੁਪੱਟਾ, ਸੂਟ ਤੋਂ ਵੀ ਪਿਆਰਾ ਦੁਪੱਟਾ, ਰੇਟ ਇਹਦਾ ਹੀ ਪੰਦਰਾਂ ਸੌ।
ਭਾਜੀ, ਪਿਓਰ ਨੈਚੁਰਲ ਕਰੇਪ ਦੇ ਸੂਟ ਦੇਖੋ ਤੁਸੀਂ। ਇੱਕ ਇੱਕ ਸੂਟ ਨਾਲ ਭਾਜੀ ਇੱਕ ਇੱਕ ਦੁਪੱਟਾ ਫੁੱਲ ਹੈਵੀ ਆਊਗਾ, ਇੱਕ ਇੱਕ ਪੀਸ ਦੇਖਣ ਵਾਲਾ ਲਾਜਵਾਬ। ਕੱਲੇ ਇੰਨੇ ਪੀਸ ਨਹੀਂ ਹੈਗੇ ਭਾਜੀ, ਮੈਂ ਕਹਿੰਦਾ ਭਾਜੀ ਦਸ ਹਜ਼ਾਰ ਸੂਟ ਦਾਂਗੇ।
ਰੰਗ ਡਾਰਕ ਲਾਈਟ ਸਾਰੇ ਆ।
ਕਿੰਨਾ?
ਦਸ ਹਜ਼ਾਰ
ਦਸ ਹਜ਼ਾਰ ਸੂਟ ਦਾਂਗੇ ਪੰਦਰਾਂ ਸੌ ਜੀ।
ਜੀ।
ਗਿਣਤੀ ਮੁੱਕ ਜੂਗੀ ਪਰ ਇੱਥੇ ਸੂਟ ਨਹੀਂ ਮੁੱਕਣੇ, ਇੰਨੇ ਸ਼ਾਨਦਾਰ ਆਰਟੀਕਲ ਆ। ਦੇਖੋ ਤਾਂ ਪੀਸ ਬਣਿਆ ਆ ਪਿਓਰ ਨੈਚੁਰਲ ਕਰੇਪ ਤੇ, ਕੰਮ ਦੇਖੋ ਕੀਤਾ ਹੋਇਆ।
ਜੀ। ਹਾਂਜੀ,
ਆਹ ਦੇਖੋ ਪਫ ਨਾਲ ਬ੍ਰਸ਼ ਪੇਂਟ ਔਰਗੈਂਜ਼ਾ ਦੇ ਦੁਪੱਟਿਆਂ ਤੇ। ਆ ਚੀਜ਼ਾਂ ਦੇਖ ਲਓ, ਨੇਰੀਆਂ ਭਾਜੀ ਨੇਰੀਆਂ, ਇਦਾਂ ਦੇ ਪੀਸ
ਕਿਸੇ ਨੇ ਆਨਲਾਈਨ ਮੰਗਵਾਉਣਾ ਭੇਜ ਦੋਗੇ?
ਭਾਜੀ ਦੇ ਦਾਂਗੇ, ਹੁਣੇ ਹੀ ਆਰਡਰ ਬੁੱਕ ਕਰਾ ਲੈਣਾ।
ਜੀ।
ਹੁਣ ਤੁਸੀਂ ਵੀਡੀਓ ਦੇਖ ਕੇ ਪੰਜ ਦਿਨ ਬਾਅਦ ਕਹੋ ਤੇ ਸਾਡੇ ਬੰਦੇ ਨੇ ਕਹਿਣਾ ਖਤਮ ਹੈ, ਕਿਉਂਕਿ ਨਾਲੋਂ ਨਾਲ ਬੁਕਿੰਗ ਆ।
ਹਾਂਜੀ।
ਐਦਾਂ ਦੇ ਪੀਸ ਪੰਦਰਾਂ ਸੌ।
ਸੋ ਤੁਸੀਂ ਘਰ ਬੈਠੇ ਵੀ ਆਰਡਰ ਕਰ ਸਕਦੇ ਆ। ਜੇ ਤੁਸੀਂ ਇਹਦੇ ਵਿੱਚੋਂ ਕੋਈ ਵੀ ਸੂਟ ਲੈਣਾ, ਸਕਰੀਨਸ਼ਾਟ ਲੈ ਕੇ ਨੰਬਰ ਸਕਰੀਨ ਤੇ ਭੇਜ ਦਿਓ, ਤੁਹਾਨੂੰ ਕੋਰੀਅਰ ਕਰ ਦਿਆਂਗੇ।
ਭਾਜੀ ਆ ਪੀਸ ਦੇਖੋ ਬੁਟੀਕ ਦਾ, ਆਹ ਦੁਪੱਟਾ ਦੇਖੋ, ਭਾਜੀ।
ਹਾਂਜੀ
ਉਹ ਦੇਖੋ ਬਾਜੂ ਵਰਕ, ਆਹ ਬਾਜ਼ਾਰ 'ਚ ਪੀਸ ਕੋਈ ਪੰਤਾਲੀ ਸੌ ਤੋਂ ਘੱਟ ਨਹੀਂ ਦਿੰਦਾ।
ਜੀ। ਜੀ।
ਆ ਮੇਰਾ ਚੈਲੰਜ ਆ ਭਾਜੀ ਪੰਦਰਾਂ ਸੌ 'ਚ।
ਇਹਦਾ ਚੱਕਣ ਵਾਲਾ ਸੂਟ ਆ ਮਿੰਟੋ ਮਿੰਟੀ।
ਮੈਂ ਕਿਹਾ ਜੀ ਤੁਸੀਂ ਦੇਖੀ ਚੱਲੋ, ਸੌਦੇ ਦਾਂਗਾ ਇੱਕ ਤੋਂ ਇੱਕ, ਰੇਟ ਦਾਂਗਾ ਪੂਰੇ ਪੰਜਾਬ ਨਾਲੋਂ ਘੱਟ। ਭਾਜੀ ਆਪਾਂ ਜਲੰਧਰ ਰਹਿ ਕੇ ਜਲੰਧਰ ਦੇ ਰੇਟ ਨਹੀਂ ਲਾਣੇ ਸ਼ੋਰੂਮ ਵਾਲੇ, ਆਪਾਂ ਲਾਣੇ ਭੈਣਾਂ ਭਰਾਵਾਂ ਨੂੰ ਹੋਲਸੇਲ ਦੇ ਰੇਟ, ਔਰ ਉਹ ਵੀ ਬਹੁਤ ਪੜਤੇ ਨਾਲ।
ਹਾਂਜੀ ਜੀ। ਭਾਵੇਂ ਇੱਕ ਲੈ ਜਾਓ, ਭਾਵੇਂ ਪੰਜ ਲੈ ਜਾਓ।
ਮੈਂ ਕਿਹਾ ਜੀ ਕੋਈ ਬਾਉਂਡੇਸ਼ਨ ਨਹੀਂ ਆ, ਦੇਖੋ ਪੂਰੇ ਵਰਲਡ 'ਚ ਇੱਕ ਸੂਟ ਵੀ ਕੋਰੀਅਰ ਕਰਕੇ ਦਾਂਗੇ, ਪਰ ਐਦਾਂ ਦੇ ਸੂਟ ਅਗਰ ਤੁਸੀਂ ਜ਼ਿਆਦਾ ਲੈਣੇ ਆ ਫਿਰ ਤਾਂ ਭਾਜੀ ਤੁਹਾਨੂੰ ਆਉਣਾ ਹੀ ਪੈਣਾ, ਕਿਉਂਕਿ ਐਦਾਂ ਦੇ ਪੀਸਾਂ ਦੀ ਵੈਰਾਈਟੀ ਬਹੁਤ ਆ, ਤੁਸੀਂ ਥੱਕ ਜਾਓਗੇ, ਸਾਡੇ ਕੋਲ ਡਿਜ਼ਾਈਨ ਨਹੀਂ ਮੁੱਕਣੇ।
ਹਾਂਜੀ। ਹੂੰ ਜੀ।
ਆਹ ਦੇਖ ਲਓ ਪੀਸ, ਮੈਂ ਕਿਹਾ ਲਾਈਟਾਂ ਮਾਰਦਾ ਸੂਟ ਆ ਗਿਆ, ਚੀਜ਼ ਦੇਖ ਲਓ ਬਣੀ ਹੋਈ, ਕੰਮ ਦੇਖ ਲਓ ਕੀਤਾ ਹੋਇਆ।
ਹਾਂਜੀ ਜੀ।
ਹਾਂਜੀ, ਦੁਪੱਟਾ ਦੇਖੋ ਨਾਲ ਪਿਓਰ ਚਨੋਨ ਸ਼ਫੋਨ ਦਾ, ਉਹ ਵੀ ਢਾਈ ਮੀਟਰ ਪੂਰਾ ਭਾਜੀ।
ਹਾਂਜੀ
ਸਾਈਜ਼ ਦੇਖੋ ਤੁਸੀਂ, ਪੰਜ ਮੀਟਰ ਦਾ ਸੂਟ, ਢਾਈ ਮੀਟਰ ਦਾ ਦੁਪੱਟਾ ਤੇ ਰੇਟਾਂ ਦਾ ਪਾਤਾ ਪਟਾਕਾ।
ਜੀ। ਦੇਖੋ, ਜੋ ਤੁਹਾਨੂੰ ਅਸੀਂ ਰੇਟ ਦੱਸ ਰਹੇ ਹਾਂ, ਜੇ ਇਦਾਂ ਦੀ ਦਾਜ ਬਰੀ ਤੁਸੀਂ ਲੱਖ ਰੁਪਏ ਦੀ ਬਾਜ਼ਾਰ ਜਿਹੜੀ ਤੁਸੀਂ ਬਣਾਉਂਦੇ ਹੋ, ਇੱਥੇ ਲੱਖ ਵਾਲਾ ਕੱਪੜਾ ਤੁਹਾਨੂੰ ਅਸੀਂ ਤੀਹ ਪੈਂਤੀ ਹਜ਼ਾਰ ਦੇਣਾ, ਕਰਕੇ ਰੇਟ ਹੀ ਸਾਡੇ ਤਿੱਗਣੇ ਤਿੱਗਣੇ ਘੱਟ ਆ ਬਾਜ਼ਾਰ ਤੋਂ।
ਭਾਜੀ ਆ ਦੇਖੋ, ਤੁਹਾਨੂੰ ਮੈਂ ਡਿਜ਼ਾਈਨਰ ਚੀਜ਼ਾਂ ਦਿਖਾ ਰਿਹਾ, ਬਰਸ਼ ਪੇਂਟ ਦੇ ਨਾਲ ਸਲਵਾਰ। ਹਾਂਜੀ, ਆ ਦੇਖੋ ਪਿਓਰ ਨੈਚੁਰਲ ਦੀ ਸ਼ਰਟ। ਭਾਜੀ ਕਿਤੇ ਕਿਤੇ ਮਤਲਬ ਪੰਜਾਬ 'ਚ ਕਿਸੇ ਵੀ ਦੁਕਾਨ ਤੇ ਜਾ ਕੇ ਰੇਟ ਪਤਾ ਕਰਾਓ, ਕੋਈ ਨਹੀਂ ਦਿੰਦਾ ਤਿੰਨ ਹਜ਼ਾਰ ਚਾਰ ਹਜ਼ਾਰ ਤੋਂ ਘੱਟ ਦਾ ਪੀਸ।
ਜੀ ਨਹੀਂ ਦੇ ਹੋਣਾ।
ਆਪਾਂ ਦੇ ਰਹੇ ਹਾਂ ਭਾਜੀ ਪੰਦਰਾਂ ਸੌ ਰੁਪਏ, ਦਸ ਹਜ਼ਾਰ ਸੂਟ ਸੇਲ ਤੇ ਲਾਤਾ ਆ।
ਦੇਖੋ, ਜਿਹਨੇ ਨਵਾਂ ਕੰਮ ਕਰਨਾ, ਰੀਸੇਲਰ ਦੁਕਾਨਦਾਰ, ਤੁਸੀਂ ਆਹ ਵੀ ਸੂਟ ਲੈ ਕੇ ਜਾ ਸਕਦੇ। ਇਹਦੇ ਪਿੱਛੇ ਇੱਕ ਸੂਟ ਪਿੱਛੇ ਤੁਸੀਂ ਇੱਕ ਇੱਕ ਹਜ਼ਾਰ ਰੁਪਇਆ ਕਮਾ ਸਕਦੇ ਹੋ।
ਆਹ ਦੇਖੋ, ਆਹ ਦੇਖੋ ਭਾਜੀ, ਤੁਸੀਂ ਵੇਚਣ ਲਈ ਕੱਪੜਾ ਲੈਣਾ ਚਾਹੁੰਦੇ ਹੋ, ਦੁਕਾਨਦਾਰਾਂ ਨੇ ਹਰ ਸੂਟ ਦਾ ਰੇਟ ਵੱਖਰਾ ਲਾਇਆ, ਫਿਰ ਇੱਕ ਨਾਲ ਦੇ ਚਾਰ ਲੈਣੇ ਪੈਂਦੇ ਆ। ਸਾਡੇ ਕੋਲ ਤੁਸੀਂ ਇਕੱਲਾ ਸੂਟ ਲਓ, ਦੋ ਸੂਟ ਲਓ, ਕੋਈ ਟੈਨਸ਼ਨ ਨਹੀਂ, ਡਿਜ਼ਾਈਨ ਬਣਾ ਕੇ ਲਓ, ਵੈਰਾਈਟੀ ਬਣਾ ਕੇ ਲਓ।
ਵੱਖਰਾ ਵੱਖਰਾ ਡਿਜ਼ਾਈਨ।
ਮੈਂ ਕਹਿੰਦਾ ਭਾਜੀ ਪੀਸਾਂ ਦੀ ਤੁਸੀਂ ਲੁੱਕ ਦੇਖ ਲਓ, ਪੀਸ ਦੇਖੋ ਤੁਸੀਂ, ਇੱਕ ਤੋਂ ਇੱਕ ਖੋਲਦਾ ਪਿਆ ਬਈ।
ਹੂੰ ਅੱਛਾ, ਪੰਦਰਾਂ ਸੌ ਜੇ ਇੰਨੀ ਰੇਂਜ ਹੈਗੀ ਆ
ਭਾਜੀ ਇਹ ਪੰਦਰਾਂ ਸੌ ਦੀ ਰੇਂਜ ਨਹੀਂ ਹੈਗੀ, ਇਹ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ ਵਾਲੇ ਸੂਟ ਹੈ, ਆਪਾਂ ਪੰਦਰਾਂ ਸੌ ਦੇ ਰਹੇ ਹਾਂ
ਜੀ। ਅੱਛਾ, ਕੋਈ ਪੈਂਤੀ ਸੌ, ਕੋਈ ਚਾਰ ਹਜ਼ਾਰ, ਕੋਈ ਪੰਜ ਹਜ਼ਾਰ।
ਭਾਜੀ। ਇਹ ਤੁਸੀਂ ਪੀਸ ਦੇਖ ਲਓ, ਮੇਰੀਆਂ ਭੈਣਾਂ ਸਿਆਣੀਆਂ, ਤੁਸੀਂ ਵਰਕ ਦੇਖ ਲਓ, ਕੰਮ ਦੇਖ ਲਓ, ਕੁਆਲਿਟੀ ਦੇਖ ਲਓ।
ਹਾਂਜੀ
ਵਰਕ ਦੇ ਨਾਲ ਨਾਲ ਭਾਜੀ ਹੈਂਡ ਵਰਕ ਨਾਲ ਲੱਦੇ ਹੋਏ ਸੂਟ ਆ, ਦੇਖੋ ਘੇਰਾ ਦੇਖੋ ਬਾਊ ਜੀ, ਆਹ ਦੁਪੱਟਾ ਦੇਖੋ, ਫੁੱਲ ਪਿਓਰ ਚਨੌਨ ਦੇ ਕਮਲ ਦੇ ਦੁਪੱਟੇ ਲੱਗੇ ਆ।
ਹਾਂਜੀ ਜੀ। ਪੰਦਰਾਂ ਸੌ ਚ
ਪੰਦਰਾਂ ਸੌ ਚ ਨੈਚੁਰਲ ਕਰੇਬ ਦੇ ਰਿਹਾ ਭਾਜੀ, ਡੁਪਲੀਕੇਟ ਕਰੇਬ ਨਹੀਂ ਹੈਗੀ ਇਹ, ਪਿਓਰ ਨੈਚੁਰਲ।
ਜੀ ਜੀ।
ਆ ਦੇਖੋ ਨਾ ਪੀਸ ਬਣਿਆ ਹੋਇਆ, ਕੰਮ ਦੇਖੋ ਕੀਤਾ ਹੋਇਆ।
ਹਾਂਜੀ,
ਆਹ ਦੇਖੋ ਦੁਪੱਟਾ ਦੇਖੋ ਨਾਲ, ਓਏ ਹੋਏ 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 ਕਿਆ ਬਾਤ ਆ ਭਾਜੀ। ਇਹ ਦੁਪੱਟਾ ਦੇਖੋ ਵੀਰੇ, ਨੇੜੇ ਕਰਕੇ ਦਿਖਾ, ਨੇੜੇ ਕਰਕੇ ਬਾਊ, ਮੇਰੀਆਂ ਭੈਣਾਂ ਨੂੰ ਸੂਟ ਨੇੜੇ ਕਰਕੇ ਦਿਖਾ ਦੇ ਇੱਕ ਵਾਰੀ।
ਤੋਹਫੇ ਤੋਹਫੇ।
ਭਾਜੀ ਆਹ ਪੀਸ ਮੈਂ ਤੁਹਾਡੇ ਸਾਹਮਣੇ ਖੋਲ ਰਿਹਾ, ਕਾਰੀਗਰ ਕੋਲੋਂ ਮੈਂ ਕਹਿੰਦਾ ਰੇਟ ਲਵਾ ਲਓ ਵੀ ਕਢਾਈ ਕਿੰਨੇ ਦੀ ਕਰਕੇ ਦਊਗਾ।
ਹਾਂ, ਕੁੜੀਆਂ ਚਿੜੀਆਂ ਵਾਲੇ ਸੂਟ ਆ ਪੰਤਾਲੀ ਪੰਤਾਲੀ ਸੌ, ਪੰਜ ਪੰਜ ਹਜ਼ਾਰ।
ਭਾਜੀ ਹੈਂਡ ਵਰਕ ਨਾਲ ਲੱਦਿਆ ਸੂਟ ਆ ਦੇਖੋ ਨਾ, ਡਿਜੀਟਲ ਨਾਲ ਔਰਗੈਂਜਾ ਦਾ ਦੁਪੱਟਾ, ਪੰਦਰਾਂ ਸੌ ਰੁਪਏ ਦੇਤਾ ਭਾਜੀ, ਪੀਸ ਦੀ ਲੁੱਕ ਦੇਖ ਲਓ।
ਸੋ ਇੱਕ ਗੱਲ ਤੁਹਾਨੂੰ ਅਸੀਂ ਦੱਸ ਦਿੰਦੇ ਆ, ਜਿੰਨਾ ਸਟਾਕ ਦਿਖਾ ਰਹੇ ਆ ਸਾਰਾ ਫਰੈਸ਼ ਆ, ਇਹ ਕੋਈ ਲੋਟ ਨਹੀਂ, ਇਹ ਕੋਈ ਪੁਰਾਣੀ ਡਿਜ਼ਾਈਨ ਨਹੀਂ, ਹੁਣੇ ਡਿਜ਼ਾਈਨ ਆਏ ਆ, ਹੁਣੇ ਕੱਪੜਾ ਖੋਲਤਾ ਲੈ ਜਾਓ।
ਭਾਜੀ ਤੇਰਾਂ ਤਰੀਕ ਨੂੰ ਦੁਕਾਨ ਖੁੱਲੀ ਹੈ ਤੇ ਕੱਪੜਾ ਰੋਜ਼ ਆ ਰਿਹਾ ਤੇ ਰੋਜ਼ ਵਿਕ ਰਿਹਾ ਤੇ ਰੋਜ਼ ਵੀਡੀਓ 'ਚ ਨਵਾਂ ਪੈ ਰਿਹਾ।
ਹੂੰ ਹਾਂਜੀ
ਆਪਾਂ ਨੂੰ ਪੰਦਰਾਂ ਦਿਨ ਹਾਲੇ ਪੂਰੇ ਨਹੀਂ ਹੋਏ ਦੁਕਾਨ ਖੁੱਲੀ ਨੂੰ। ਭਾਜੀ ਪੀਸ ਦੇਖੋ ਤੁਸੀਂ, ਇਦਾਂ ਦੀਆਂ ਚੀਜ਼ਾਂ ਆਪਾਂ ਤੁਹਾਨੂੰ ਦੇਣੀਆਂ ਕਿਸ ਰੇਟ ਤੇ ਦੇਣੀਆਂ?
ਹਾਂਜੀ ਪੰਦਰਾਂ ਸੌ ਚ
ਪੰਦਰਾਂ ਸੌ ਦਾ ਪੀਸ ਦੇਖੋ ਜਰਾ। ਮੈਂ ਕਹਿੰਦਾ ਕੋਈ ਦੇ ਹੀ ਨਹੀਂ ਸਕਦਾ, ਕੋਈ ਗੱਲ ਆਪਾਂ ਤਾਂ ਹੀ ਚੈਲੰਜ ਕਰਦੇ ਆ। ਐਦਾਂ ਦਾ ਸੂਟ ਕੋਈ ਦੇ ਦੂ ਪੰਦਰਾਂ ਸੌ ਚ?
ਜੀ।
ਆ ਕੰਮ ਦੇਖੋ, ਆ ਸਲਵਾਰ ਦੇ ਪੌਂਚੇ ਦੇਖੋ,
ਹੁਣ ਬਾਜ਼ਾਰਾਂ 'ਚ ਜਾ ਕੇ ਬਾਜ਼ਾਰਾਂ 'ਚ ਜਾ ਕੇ ਵੱਡੇ ਸ਼ੋਰੂਮਾਂ ਤੇ ਜਾ ਕੇ ਡੰਮੀਆਂ ਤੇ ਲੱਗੇ ਸੂਟ ਲੈ ਕੇ ਲੁੱਟ ਨਾ ਕਰਾਓ। ਬਾਬੇ ਦੀ ਹੱਟੀ ਜਲੰਧਰ ਬੱਸ ਅੱਡੇ ਦੇ ਸਾਹਮਣੇ ਨਵੀਂ ਖੁੱਲੀ ਆ।
ਆ ਦੇਖੋ ਢਾਈ ਢਾਈ ਮੀਟਰ ਦੇ ਦੁਪੱਟੇ ਨਾਲ ਭਾਜੀ ਸਲਵਾਰ ਦੇ ਪੌਂਚੇ ਬਾਜੂ ਕੱਢੇ ਹੋਏ ਪੀਸ।
ਹਾਂਜੀ,
ਹਾਂਜੀ, ਤੇ ਰੇਟ ਕੀ ਕਰਤਾ ਆਪਾਂ?
ਪੰਦਰਾਂ ਸੌ ਰੁਪਏ।
ਪੰਦਰਾਂ ਸੌ ਰੁਪਏ ਚ ਧਮਾਕਾ ਪਾਤਾ
ਗੋਲਡਨ ਸੂਟ ਆ ਤੇ ਡਾਇਮੰਡ ਵਰਕ ਆ।
ਭਾਜੀ। ਮੈਂ ਕਹਿੰਦਾ ਡਾਇਮੰਡ ਵਰਕ ਨਾਲ ਪਰਲ ਵਰਕ ਵੀ ਆ।
ਹੂੰ
ਆਹ ਚੈੱਕ ਕਰੋ ਜਰਾ ਪੀਸ ਨੂੰ, ਨੇੜੇ ਕਰ ਲਓ, ਚੈੱਕ ਕਰ ਲਓ।
ਜੀ
ਸਲਵਾਰ ਤਿੰਨ ਮੀਟਰ ਆਊਗੀ, ਢਾਈ ਮੀਟਰ ਦੀ ਸ਼ਰਟ ਆਊਗੀ, ਢਾਈ ਢਾਈ ਮੀਟਰ ਦੇ ਦੁਪੱਟੇ ਹੋਣਗੇ, ਸਾਢੇ ਪੰਜ ਮੀਟਰ ਦਾ ਸੂਟ, ਕਢਾਈ ਕੀਤਾ ਲੱਦਿਆ ਹੋਇਆ ਸੂਟ ਭਾਜੀ।
ਹਾਂਜੀ ਹਾਂਜੀ। ਸੋ ਤੁਸੀਂ ਡਿਜ਼ਾਈਨਿੰਗ ਚੈੱਕ ਕਰ ਲਓ, ਕਲਰ ਚੈੱਕ ਕਰ ਲਓ, ਕੱਪੜਾ ਚੈੱਕ ਕਰ ਲਓ, ਪੰਦਰਾਂ ਸੌ 'ਚ ਕੋਈ ਦੇ ਹੀ ਨਹੀਂ ਸਕਦਾ।
ਆਹ ਦੇਖੋ ਭਾਜੀ ਪੀਸ, ਇੱਕ ਤੋਂ ਇੱਕ ਡਿਜ਼ਾਈਨ ਭਾਜੀ, ਇੱਕ ਤੋਂ ਇੱਕ ਧਮਾਕਾ, ਵੱਡਾ ਫਾਇਦਾ ਰੇਟਾਂ ਦਾ ਭਾਜੀ।
ਜੀ ਹਾਂਜੀ,
ਆਹ ਦੇਖੋ ਪੰਦਰਾਂ ਸੌ ਰੁਪਏ ਚ ਭਾਜੀ, ਇੱਕ ਤੋਂ ਇੱਕ ਖਿੜਮੇ ਤੋਂ ਖਿੜਮਾ ਡਿਜ਼ਾਈਨ।
ਪੰਦਰਾਂ ਸੌ 'ਚ। ਸੋ ਵੱਡਾ ਤੁਹਾਨੂੰ ਮੌਕਾ ਦੇਤਾ, ਵਿਆਹ ਸ਼ਾਦੀ ਦਾਜ ਵੀਰ ਦਾ ਜਿਹਨੇ ਕੱਪੜਾ ਲੈਣਾ ਛੇਤੀ ਆ ਜਾਓ, ਬਹੁਤ ਵੱਡੇ ਫਾਇਦੇ ਬਾਬੇ ਦੀ ਹੱਟੀ ਜਲੰਧਰ ਕਰ ਰਹੀ ਆ।
ਆਹ ਚੱਕੋ ਭਾਜੀ, ਆਹ ਦੇਖੋ। ਮੈਂ ਕਹਿੰਦਾ ਭਾਜੀ ਇਦਾਂ ਦੇ ਹੈਵੀ ਨੈਚੁਰਲ ਕਰੇਪ ਦੇ ਸੂਟ, ਇੱਕ ਤੋਂ ਇੱਕ ਡਿਜ਼ਾਈਨ ਭਾਜੀ।
ਜੀ
ਮੈਂ ਤੁਹਾਨੂੰ ਡਿਜ਼ਾਈਨ ਦਿਖਾਉਂਦਾ ਦਿਖਾਉਂਦਾ ਨਾ ਢੇਰ ਇੱਕ ਦੇ ਦੋ ਲਾ ਦੂੰਗਾ, ਪੀਸ ਨਹੀਂ ਡਬਲ ਖੁੱਲਦਾ।
ਜੀ
ਆਹ ਦੇਖੋ ਪੀਸ ਭਾਜੀ, ਕੰਮ ਦੇਖੋ ਕੀਤਾ ਹੋਇਆ, ਪ੍ਰੋਪਰ ਹੈਂਡ ਵਰਕ ਦੇ ਸੂਟ।
ਜੀ ਜੀ
ਹਾਂਜੀ, ਆਹ ਦੇਖੋ ਪੀਸ ਭਾਜੀ, ਮੈਂ ਖੋਲਣ ਲੱਗਾ ਪਿੰਕ ਕਲਰ 'ਚ, ਉਹ ਵੀ ਪਿਓਰ ਪੱਫ ਦੇ ਪੈਂਤੀ ਸੌ ਰੁਪਏ ਨੂੰ ਸੂਟ ਵਿਕਦਾ ਭਾਜੀ।
ਹਾਂਜੀ ਹਾਂਜੀ।
ਆਹ ਦੇਖੋ ਪੀਸ, ਸਲਵਾਰ ਦੇ ਪੌਂਚੇ।
ਦੁਪੱਟਾ ਹੀ ਬੜਾ ਲਗਜ਼ਰੀ ਆ।
ਹਾਂਜੀ, ਕੰਮ ਦੇਖੋ ਭਾਜੀ, ਦੁਪੱਟਾ ਦਿਖਾਓ ਫੋਰ ਸਾਈਡ ਆ ਗਈ ਸ਼ਰਟ ਤੇ ਆ ਗਿਆ ਦੁਪੱਟਾ।
ਹਾਂਜੀ
ਰੇਟ ਕਰਤਾ ਪੰਦਰਾਂ ਸੌ।
ਜੀ।
ਆਹ ਦੇਖੋ ਪੀਸ ਬਣਿਆ ਹੋਇਆ ਭਾਜੀ, ਇੱਕ ਤੋਂ ਇੱਕ ਡਿਜ਼ਾਈਨ ਆ ਰਿਹਾ, ਇੱਕ ਤੋਂ ਇੱਕ ਡਿਜ਼ਾਈਨ। ਆ ਦੇਖੋ
ਪੱਫ ਵਰਕ ਦੇ ਵਿੱਚ ਉਹ ਵੀ,
ਨਵੀਂ ਤੋਂ ਨਵੀਂ ਡਿਜ਼ਾਈਨਿੰਗ ਭਾਜੀ। ਆ ਦੇਖੋ, ਇਹ ਵੀ ਪੰਦਰਾਂ ਸੌ ਚ ਦੇ ਦੇਣਾ ਭਾਜੀ।
ਇਹ ਵੀ ਪੰਦਰਾਂ ਸੌ ਹੀ ਦੇ ਦੇਣਾ ਤੁਹਾਨੂੰ ਅਸੀਂ।
ਇਹਦੇ ਨਾਲ ਦੇ ਇੱਕ ਦੋ ਸੂਟ ਨਹੀਂ, ਹਜ਼ਾਰਾਂ ਡਿਜ਼ਾਈਨ।
ਜੀ
ਆਹ ਦੇਖੋ ਪਿਓਰ ਨੈਚੁਰਲ ਦੇ ਹੈਵੀ ਤੋਂ ਹੈਵੀ ਸੂਟ ਲਓ ਜੀ।
ਹਾਂਜੀ
ਆ ਕੰਮ ਦੇਖ ਲਓ ਕੀਤਾ ਹੋਇਆ, ਆਹ ਚੀਜ਼ ਦੇਖੋ ਬਣੀ ਹੋਈ।
ਜੀ
ਹਾਂਜੀ, ਪੰਦਰਾਂ ਸੌ ਰੁਪਏ ਚ ਭਾਜੀ ਕਿਸੇ ਨੇ ਨਹੀਂ ਦੇਣਾ, ਬਾਬੇ ਹੱਟੀ ਤੇ ਮਿਲਣਾ ਜੇ, ਆਣਾ ਪੈਣਾ ਤੁਹਾਨੂੰ, ਜਲਦੀ ਜਲਦੀ ਵਿਜ਼ਿਟ ਕਰ ਲਓ।
ਜੀ ਹਾਂਜੀ।
ਐਦਾਂ ਦੇ ਪੀਸ
ਸੋ ਛੇਤੀ ਆ ਜਾਓ ਬਾਬੇ ਦੀ ਹੱਟੀ, ਬੱਸ ਅੱਡੇ ਦੇ ਸਾਹਮਣੇ ਜਲੰਧਰ, ਜਿੱਥੇ ਦੋ ਸੌ ਰੁਪਏ ਦਾ ਸੂਟ ਸ਼ੁਰੂ ਆ। ਆਹ ਜਿਹੜੀਆਂ ਵੈਰਾਈਟੀਆਂ ਤੁਹਾਨੂੰ ਅਸੀਂ ਪੰਜ ਪੰਜ ਹਜ਼ਾਰ ਵਾਲੀਆਂ, ਚਾਰ ਚਾਰ ਹਜ਼ਾਰ, ਪੰਦਰਾਂ ਸੌ ਦੇ ਰਹੇ ਆ। ਇਸ ਤੋਂ ਉੱਪਰ ਵੀ ਤੁਸੀਂ ਲੈਣੇ ਆ, ਪੱਚੀ ਸੌ ਦਾ ਸੂਟ ਲੈਣਾ, ਪੈਂਤੀ ਸੌ, ਪੰਜ ਹਜ਼ਾਰ, ਦਸ ਦਸ ਹਜ਼ਾਰ ਸੂਟ ਵੀ ਚਾਰ ਚਾਰ ਪੰਜ ਪੰਜ ਹਜ਼ਾਰ ਦੇ ਰਹੇ ਆ।
ਭਾਜੀ ਅੱਠ ਤੋਂ ਦਸ ਹਜ਼ਾਰ ਵਾਲਾ ਸੂਟ ਪੱਚੀ ਸੌ ਤੋਂ ਤਿੰਨ ਹਜ਼ਾਰ ਦੀ ਰੇਂਜ ਦਾਂਗੇ।
ਜੀ।
ਤਿੰਨ ਤੋਂ ਲੈ ਕੇ ਪੰਜ ਹਜ਼ਾਰ ਵਾਲੇ ਸਾਰੇ ਡਿਜ਼ਾਈਨ, ਸਾਰੇ ਸੂਟ ਹੈਵੀ ਤੋਂ ਹੈਵੀ, ਇੱਕ ਤੋਂ ਇੱਕ ਲਾਜਵਾਬ ਸੂਟ।
ਹਾਂਜੀ, ਹਾਂਜੀ, ਹਾਂਜੀ।
ਭਾਜੀ ਆਪਾਂ ਕਰਤਾ ਪੰਦਰਾਂ ਸੌ ਰੁਪਏ। ਪੰਦਰਾਂ ਸੌ, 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 ਪੰਦਰਾਂ ਸੌ ਭਾਜੀ ਪੰਦਰਾਂ ਸੌ, ਜਿੰਨੇ ਮਰਜ਼ੀ ਚੱਕੋ। ਪੰਦਰਾਂ ਸੌ ਰੁਪਏ ਚ ਪੰਜ ਪੰਜ ਛੇ ਛੇ ਹਜ਼ਾਰ ਵਾਲੇ ਸੂਟ ਪੰਦਰਾਂ ਸੌ ਕਰਤੇ ਬਾਬੇ ਦੀ ਹੱਟੀ ਨੇ, ਨੇਰੀ ਗੰਨ ਬੰਨਦੀ ਹੈ। ਤੁਸੀਂ ਕਿੰਨੇ ਸੂਟ ਲੈਣੇ ਆ? ਚਾਰ ਚਾਰ ਪੰਜ ਪੰਜ ਹਜ਼ਾਰ ਵਾਲੇ ਪੰਦਰਾਂ ਸੌ, ਪੰਦਰਾਂ ਸੌ, ਪੰਦਰਾਂ ਸੌ, ਪੰਦਰਾਂ ਸੌ, ਪੰਦਰਾਂ ਸੌ।
ਦੇਖੋ ਭੁਚਾਲ ਨਾਲੋਂ ਵੀ ਤੇਜ਼ ਸੂਟ ਆ ਸਾਰੇ ਪੰਜ।
ਭਾਜੀ ਆਹ ਦੇਖੋ ਤੁਸੀਂ ਅੱਠ ਅੱਠ ਹਜ਼ਾਰ, ਸੱਤ ਸੱਤ ਹਜ਼ਾਰ, ਪੈਂਹਠ ਪੈਂਹਠ ਸੌ ਵਾਲੇ ਸੂਟ ਆ ਕਿੰਨੇ ਚਾਹੀਦੇ ਆ? ਢੇਰਾਂ ਦੇ ਢੇਰ ਭਾਜੀ, ਪੂਰੀ ਦੁਕਾਨ ਖਾਲੀ ਕਰਦੇ ਪਏ ਆ। ਪੰਦਰਾਂ ਸੌ ਰੁਪਏ ਦਾ ਸੂਟ ਕਰਤਾ, ਆ ਜਾਓ।
ਦੇਖੋ ਟਾਰਗੇਟ ਲੈ ਲਿਆ ਵੀ ਅਸੀਂ ਇਹ ਚਾਰ ਪੰਜ ਦਿਨਾਂ ਦੇ ਵਿੱਚ ਸਾਰਾ ਸਟਾਕ ਦੇ ਦੇਣਾ ਸਾਨੂੰ। ਹੋਰ ਨਵੇਂ ਟਰੱਕ ਆ ਰਿਹਾ ਭਰ ਭਰ ਕੇ, ਉਦੋਂ ਬਾਅਦ ਉਹ ਵੀ ਦੇਵਾਂਗੇ ਸਾਨੂੰ। ਪਰ ਆ ਬਹੁਤ ਲੱਕੀ ਕਸਟਮਰ ਲਈ ਆ ਜਿਹੜੇ ਪਹਿਲਾਂ ਆ ਕੇ ਲੈ ਜਾਓ। ਪੰਜ ਹਜ਼ਾਰ, ਛੇ ਹਜ਼ਾਰ ਤੇ ਕੋਈ ਅੱਠ ਹਜ਼ਾਰ ਦਾ ਸੂਟ ਆ, ਪਰ ਅਸੀਂ ਤੁਹਾਨੂੰ ਪੰਦਰਾਂ ਸੌ ਦੇ ਵਿੱਚ ਦੇ ਦੇਣਾ ਆ। ਸੋ ਤੁਸੀਂ ਦੇਖੋ, ਆਪਾਂ ਹੁਣੇ ਵੀਡੀਓ ਪਾਈ, ਜੋ ਕਿਆ ਦੇਤਾ ਤੁਹਾਡੇ ਸਾਹਮਣੇ, ਕੋਈ ਪੰਜ ਹਜ਼ਾਰ, ਕੋਈ ਚਾਰ ਹਜ਼ਾਰ ਇੱਥੇ ਦੇਈ ਜਾਂਦੇ ਆ। ਤੁਸੀਂ ਲੈ ਜੀ ਅੱਜ ਆ ਜੋ ਪੰਜ ਪੰਜ ਚਾਰ ਚਾਰ ਰੇਟ ਦੱਸਿਆ, ਤੁਹਾਨੂੰ ਪੰਦਰਾਂ ਸੌ ਮਿਲ ਗਏ ਆ।
ਹਾਂਜੀ, ਲਏ। ਹਾਂਜੀ।
ਹਾਂਜੀ।
ਹਾਂਜੀ, ਲੈ ਰਹੇ ਅਸੀਂ ਵੀ।
ਸੋ ਮਤਲਬ ਕਹਿਣ ਤੋਂ ਜੋ ਅਸੀਂ ਰੇਟ ਕਹਿ ਰਹੇ ਆ ਦੇਣੇ ਆ, ਇਦਾਂ ਨਹੀਂ ਬਾਕੀ ਦੁਕਾਨਦਾਰਾਂ ਵਾਂਗੂ ਪਹਿਲਾਂ ਰੇਟ ਬੋਲ ਦਈਏ, ਫੇਰ ਕਹੀਏ ਸਟਾਕ ਖਤਮ ਹੋ ਗਿਆ। ਮਿਲਣੇ ਕਿਹਨੂੰ ਆ? ਜਿਹੜਾ ਪਹਿਲਾਂ ਆ ਜਾਊਗਾ। ਛੇਤੀ ਆ ਜਾਓ, ਬਹੁਤ ਸਾਰੇ ਲੋਕ ਲੈ ਕੇ ਜਾ ਰਹੇ ਆ, ਤੁਸੀਂ ਵੀ ਆ ਕੇ ਆਪਣਾ ਫਾਇਦਾ ਕਰਾ ਲਓ।
ਭਾਜੀ ਅੱਠ ਤੋਂ ਦਸ ਹਜ਼ਾਰ ਵਾਲਾ ਸੂਟ ਪੱਚੀ ਸੌ ਤੋਂ ਤਿੰਨ ਹਜ਼ਾਰ ਦੀ ਰੇਂਜ ਦਾਂਗੇ।
ਜੀ।
ਤਿੰਨ ਤੋਂ ਲੈ ਕੇ ਪੰਜ ਹਜ਼ਾਰ ਵਾਲੇ ਸਾਰੇ ਡਿਜ਼ਾਈਨ, ਸਾਰੇ ਸੂਟ ਹੈਵੀ ਤੋਂ ਹੈਵੀ, ਇੱਕ ਤੋਂ ਇੱਕ ਲਾਜਵਾਬ ਸੂਟ।
ਹਾਂਜੀ, ਹਾਂਜੀ, ਹਾਂਜੀ।
ਭਾਜੀ ਆਪਾਂ ਕਰਤਾ ਪੰਦਰਾਂ ਸੌ ਰੁਪਏ, ਜਿੱਥੇ ਮਰਜ਼ੀ ਤੁਸੀਂ ਟਰਾਈ ਕਰ ਲਓ।
ਜੀ।
ਜਗਰਾਉਂ, ਮੋਗਾ, ਕੋਟਕਪੂਰਾ, ਫਰੀਦਕੋਟ, ਬਠਿੰਡਾ, ਪਠਾਨਕੋਟ, ਜੰਮੂ, ਕਸ਼ਮੀਰ ਤੱਕ ਚਲੇ ਜਾਓ, ਸ਼੍ਰੀਨਗਰ ਤੱਕ ਚਲੇ ਜਾਓ, ਭਾਜੀ ਕੋਈ ਨਹੀਂ ਰੇਟ ਦੇ ਸਕਦਾ।
ਹਾਂਜੀ।
ਵੱਡਾ ਫਾਇਦਾ ਦਾਂਗੇ, ਵੱਡੇ ਧਮਾਕਿਆਂ ਦੀ ਆਫਰ ਲਾਤੀ ਹੈ ਭਾਜੀ। ਮੇਨ ਗੱਲ ਹੈ, ਕੱਪੜਾ ਪਿਓਰ ਨੈਚੁਰਲ ਕਰੇਪ ਹੋਊਗਾ, ਬਰਬਰੀ ਹੋਊਗਾ, ਔਰਗੈਂਜ਼ਾ ਪਿਓਰ ਹੋਊਗੀ ਵਾਲੀ ਤੇ ਕੁਆਲਿਟੀ ਇੱਕ ਨੰਬਰ ਹੋਊਗੀ। ਰੇਟਾਂ ਦਾ ਵੱਡਾ ਫਾਇਦਾ ਹੋਊਗਾ, ਪਰ ਧਮਾਕੇ ਦਾ ਰੇਟ ਹੋਊਗਾ।
ਦੇਖੋ, ਜਦੋਂ ਜਲੰਧਰ ਆਉਣਾ ਹਨਾ, ਉਦੋਂ ਨੋਟ ਕਰ ਲਓ, ਬਾਬੇ ਸਿਟੀ ਜਾਣਾ, ਕਿਉਂਕਿ ਬਹੁਤ ਵਧੀਆ ਲੋਕੇਸ਼ਨ ਆ। ਤੁਸੀਂ ਜਲੰਧਰ ਬੱਸ ਅੱਡੇ ਤੇ ਆ ਜਾਓ, ਉੱਥੋਂ ਉਤਰ ਕੇ ਆਉਣ ਨੂੰ ਸਿਰਫ ਇੱਕ ਮਿੰਟ ਲੱਗਦਾ, ਤੁਰ ਕੇ ਆਉਣ ਨੂੰ ਵੀ, ਪੈਦਲ ਆਉਣ ਨੂੰ। ਸਿੱਧੀ ਬਾਬੇ ਦੀ ਹੱਟੀ, ਜਿੱਥੇ ਵੱਡੇ ਫਾਇਦੇ ਹੋਣੇ ਆ। ਸੂਟ ਵੀ ਫ੍ਰੀ ਦੇ ਭਾਅ ਆ, ਰੇਟ ਵੀ ਤੁਹਾਨੂੰ ਘੱਟ, ਕੱਪੜੇ ਦੀ ਕੁਆਲਿਟੀ ਵਧੀਆ।
ਆਹ ਦੇਖੋ ਭਾਜੀ, ਪੀਸ ਦੀ ਲੁੱਕ ਦੇਖੋ ਤੁਸੀਂ, ਚੀਜ਼ ਦੇਖ ਲਓ ਬਣੀ ਹੋਈ ਹੈਂਡ ਵਰਕ ਦੇ ਨਾਲ, ਇੱਕ ਤੋਂ ਇੱਕ ਹੈਵੀ ਤੋਂ ਹੈਵੀ।
ਅੱਜ ਰਾਤ ਪਾ ਦੋਗੇ, ਸੂਟ ਨਹੀਂ ਮੁੱਕਦੇ ਸਾਡੇ ਕੋਲ।
ਭਾਜੀ ਮੈਂ ਕਹਿੰਦਾ ਡਿਜ਼ਾਈਨ ਨਹੀਂ ਮੁੱਕਦੇ, ਤੁਸੀਂ ਆ ਜਾਓ, ਲੇਟ ਨਾ ਹੋ ਜਾਣਾ। ਕੱਲ ਵੀਰਵਾਰ ਹੈ ਤੇ ਲੇਟ ਬਿਲਕੁਲ ਨਾ, ਵੀਰ ਤੋਂ ਲੈ ਕੇ ਐਤਵਾਰ ਤੱਕ। ਬਾਈ ਜਿਹਨੇ ਪੈਸੇ 'ਚ ਫਾਇਦਾ ਲੈਣਾ, ਜਿਹਨੇ ਕਿਹਾ ਵੀ ਮੈਂ ਦਾਜਬਰੀ ਵਧੀਆ ਬਣਾਉਣੀ ਚਾਹੁੰਦਾ ਪਰ ਪੈਸੇ ਘੱਟ ਲਾਉਣੇ ਚਾਹੁੰਦਾ, ਉਹਦਾ ਫਾਇਦਾ ਤਾਂ ਸਿਰਫ ਬਾਬੇ ਦੀ ਹੱਟੀ ਕਰੂਗੀ ਜੀ, ਕਿਉਂਕਿ ਇਦਾਂ ਦੇ ਪੈਂਤੀ ਸੌ ਚਾਰ ਹਜ਼ਾਰ ਵਾਲੇ ਸੂਟ ਬਾਜ਼ਾਰੋਂ ਲਓਗੇ ਰੇਟਾਂ 'ਚ ਲੁੱਟ ਕਰਾ ਬੈਠੋਗੇ।
ਹਾਂਜੀ, ਹਾਂਜੀ, ਹਾਂਜੀ। ਬਾਜੂ ਵਰਕ ਦੇਖੋ ਕਿੰਨਾ ਵਧੀਆ।
ਹੈਂਡ ਵਰਕ ਪਾਓ ਜੀ, ਹੈਂਡ ਵਰਕ।
ਇਹ ਵੀ ਪੰਦਰਾਂ ਸੌ 'ਚ ਦੇਣਾ ਆਪਾਂ।
ਆ ਵੀ ਡਿਜ਼ਾਈਨਰ ਦੁਪੱਟੇ ਨਾਲ ਹੈਂਡ ਵਰਕ 'ਚ ਦੇਣਾ। ਲੈ ਜਾਓ ਜਿੰਨੇ ਮਰਜ਼ੀ ਸੂਟ, ਜਲਦੀ ਜਲਦੀ ਵਿਜ਼ਿਟ ਕਰ ਲਓ। ਇੱਕ ਤੋਂ ਇੱਕ ਧਮਾਕੇਦਾਰ ਪੀਸ ਦਾਂਗੇ ਭਾਜੀ ਪੰਦਰਾਂ ਸੌ ਰੁਪਏ ਰੇਂਜ 'ਚ।
ਜੀ।
ਇਹ ਤਾਂ ਸਿਰਫ ਭਾਜੀ ਟ੍ਰੇਲਰ ਖੋਲਿਆ।
ਹਾਂਜੀ।
ਮੈਂ ਕਹੀ ਗਿਆ ਦਸ ਹਜ਼ਾਰ ਸੂਟ।
ਹਾਂਜੀ।
ਕਿੰਨਾ ਸੂਟ?
ਦਸ ਹਜ਼ਾਰ।
ਦਸ ਹਜ਼ਾਰ ਸੂਟ ਅਵੇਲੇਬਲ ਪਿਆ ਦੁਕਾਨ ਤੇ।
ਹੂੰ।
ਆ ਜਾਓ ਤੁਸੀਂ, ਆ ਪੀਸ ਦੇਖ ਲਓ, ਕੰਮ ਦੇਖ ਲਓ ਕੀਤਾ ਹੋਇਆ।
ਹਾਂਜੀ।
ਐਦਾਂ ਦਾ ਦੁਪੱਟਾ ਬਾਜ਼ਾਰ 'ਚ ਤਿੰਨ ਹਜ਼ਾਰ ਪੈਂਤੀ ਸੌ ਤੋਂ ਘੱਟ ਕੋਈ ਦੁਕਾਨਦਾਰ ਸੂਟ ਨਹੀਂ ਦਿੰਦਾ।
ਹੂੰ।
ਆਪਾਂ ਲਾਤਾ ਪੰਦਰਾਂ ਸੌ ਰੁਪਏ 'ਚ। ਜਲਦੀ ਜਲਦੀ ਵਿਜ਼ਿਟ ਕਰ ਲਓ ਬਾਬੇ ਦੀ ਹੱਟੀ ਤੇ, ਇੱਕ ਤੋਂ ਇੱਕ ਕਲਾਸ ਪੀਸ।
ਜੀ।
ਨੇੜੇ ਕਰਕੇ ਦਿਖਾ ਵੀਰੇ ਕੰਮ ਜਰਾ। ਆ ਦੁਪੱਟਾ ਦਿਖਾਣ ਲੱਗਾ ਬਾਊ ਜੀ, ਧਮਾਕਾ ਪਾ ਦੂਗਾ ਦੁਪੱਟਾ ਐਦਾਂ ਦਾ, ਇੰਨੀ ਬਰੀਕ ਤੇ ਗੁੰਦਵੀਂ ਕਢਾਈ ਹੈ।
ਜੀ।
ਕੰਮ ਦੇਖੋ ਕੀਤਾ ਢਾਈ ਮੀਟਰ। ਕਿੰਨਾ ਜੀ?
ਢਾਈ ਮੀਟਰ ਦੁਪੱਟਾ ਉਹ ਵੀ।
ਢਾਈ ਮੀਟਰ ਪੂਰਾ ਦੁਪੱਟਾ, ਪੀਸ ਇੱਕ ਤੋਂ ਇੱਕ ਨਜ਼ਾਰੇਦਾਰ ਸੌਦੇ। ਆਹ ਦੇਖੋ,
ਸੋ ਜਿਹਨੇ ਘਰ ਬੈਠ ਕੇ ਆਰਡਰ ਕਰਨਾ, ਸਕਰੀਨਸ਼ਾਟ ਲੈ ਲਓ, ਨੰਬਰ ਸਕਰੀਨ ਤੇ ਆ, ਹੁਣੇ ਭੇਜੋ, ਕੋਰੀਅਰ ਕਰਾਂਗੇ।
ਮੈਂ ਕਹਿੰਦਾ ਜੀ ਅੱਖਾਂ ਥੱਕ ਜਾਣਗੀਆਂ ਡਿਜ਼ਾਈਨ ਦੇਖ ਦੇਖ ਕੇ, ਕਿਹੜਾ ਲਵਾਂ ਤੇ ਕਿਹੜਾ ਨਾ ਲਵਾਂ। ਇਦਾਂ ਦਾ ਰੇਟ ਪਾਤਾ ਮੈਂ, ਇਹ ਗਰੰਟੀ ਹੈ, ਇਹ ਪੀਸ ਨਹੀਂ ਮਿਲਣੇ ਇਸ ਰੇਟ ਤੇ। ਆ ਦੇਖੋ ਪੀਸ, ਚੀਜ਼ ਦੇਖੋ ਬਣੀ ਹੋਈ, ਕੰਮ ਦੇਖੋ ਤੁਸੀਂ।
ਹਾਂਜੀ। ਜੀ।
ਠੀਕ ਹੈ ਜੀ, ਜਲਦੀ ਵਿਜ਼ਿਟ ਕਰੋ ਬਾਬੇ ਦੀ ਹੱਟੀ ਦੇ, ਜਲੰਧਰ ਬੱਸ ਅੱਡੇ ਦੇ ਸਾਹਮਣੇ। ਦੋ ਸੌ ਰੁਪਏ ਦਾ ਸੂਟ ਦੀ ਸੇਲ ਲੱਗ ਗਈ ਹੈ ਤੇ ਸੂਟ ਜਿੰਨੇ ਮਰਜ਼ੀ ਲਓ, ਪਰ ਜਿਹਨੇ ਦਾਜ ਵਰੀ ਲਈ ਹੁਣ ਕੱਪੜਾ ਲੈਣਾ ਹੈ ਬਈ, ਐਡਵਾਂਸ ਸੀਜ਼ਨ ਦੀ ਪਹਿਲੀ ਸੇਲ ਸਟਾਰਟ ਕਰਤੀ ਹੈ।
ਜੀ।
ਤੁਸੀਂ ਅਗਲੇ ਮਹੀਨੇ ਵੀ ਰਹੋਗੇ ਬਾਜ਼ਾਰਾਂ 'ਚ ਜਾ ਕੇ ਕੱਪੜਾ ਆਹੀ ਮਿਲਣਾ, ਉਹ ਤੋਂ ਅਗਲੇ ਮਹੀਨੇ ਵੀ ਆਹੀ ਮਿਲਣਾ, ਪਰ ਬਾਬੇ ਹੱਟੀ ਤੇ ਸਭ ਤੋਂ ਪਹਿਲਾਂ ਮਿਲਣਾ, ਰੇਟ ਸਭ ਤੋਂ ਘੱਟ ਮਿਲਣਾ। ਆਣਾ ਪੈਣਾ ਬਾਬੇ ਦੀ ਹੱਟੀ ਤੇ। ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਓਪਨ ਚੱਲੇ ਰੇਟ ਕਰਤਾ ਪੰਦਰਾਂ ਸੌ ਰੁਪਏ, ਦੋ ਸੌ ਰੁਪਏ ਦਾ ਸੂਟ ਸਟਾਰਟ ਹੈ। ਨੰਬਰ ਹੈ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, ਜਲੰਧਰ ਬੱਸ ਸਟੈਂਡ ਦੇ ਸਾਹਮਣੇ। ਜਲਦੀ ਆ ਜਾਓ ਤੇ ਕੱਲਾ ਸੂਟ ਕੋਰੀਅਰ ਕਰਾ ਲਓ। ਜਿੰਨੇ ਸੂਟ ਦਿਖਾਏ ਸਾਰੇ ਅੱਜ ਅਵੇਲੇਬਲ ਹੈ, ਕੱਲ ਅਵੇਲੇਬਲ ਹੈ। ਕੋਈ ਭੈਣ ਭਰਾ ਕੇ ਲੈ ਗਿਆ ਤੇ ਪੀਸ ਨਾ ਮਿਲਿਆ, ਮੈਨੂੰ ਨਾ ਕਹਿਣਾ। ਇਸ ਕਰਕੇ ਮੈਂ ਕਹਿ ਰਿਹਾ ਜਲਦੀ ਆ ਜਾਓ, ਵਿਜ਼ਿਟ ਕਰ ਲਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸੋ ਕੋਈ ਜਾਣਕਾਰੀ ਲੈਣੀ, ਕੋਈ ਸਵਾਲ ਲੈਣਾ ਤਾਂ ਤੁਸੀਂ ਇਸ ਨੰਬਰ ਤੇ ਸਕਰੀਨ ਦਾ ਤੁਸੀਂ ਫੋਨ ਕਰ ਲਓ। ਵੀਡੀਓ ਕਾਲ ਦੀ ਸਰਵਿਸ ਹੈਗੀ ਆ, ਤੁਸੀਂ ਵੀਡੀਓ ਕਾਲ ਦੇ ਜ਼ਰੀਏ ਵੀ ਕੱਪੜਾ ਖਰੀਦ ਸਕਦੇ ਹੋ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv Jalandhar.